ਧੰਨਵਾਦ ਜੀ ਤੁਹਾਨੂੰ ਤੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲਓ ਜੀ ਪ੍ਰਧਾਨ ਸਾਹਿਬ, ਸੋ ਜਦੋਂ ਦੀ ਐਨਡੀਪੀ ਦੀ ਖਬਰ ਆਈ ਹੈ ਜਗਮੀਤ ਸਿੰਘ ਉਹਨਾਂ ਦੀ, ਤੇ ਬੜੀ ਤਰਥੱਲੀ ਜੀ ਮਚੀ ਹੋਈ ਹੈ, ਲੋਕਾਂ ਨੂੰ ਲੱਗ ਰਿਹਾ ਸ਼ਾਇਦ ਇਲੈਕਸ਼ਨ ਜਲਦੀ ਆ ਜਾਣ। ਸੋ ਜਗਮੀਤ ਸਿੰਘ ਹੋਣੀ ਵੀ ਇੱਥੇ ਫੇਰੀ ਪਾ ਕੇ ਗਏ ਨੇ, ਕੋਈ ਗੱਲਬਾਤ ਕੀਤੀ ਆ, ਕੀ ਖਬਰ ਹੈ ਜੀ?
ਦੇਖੋ ਵਿੰਦਰ ਜੀ, ਜੋ ਡੀਲ ਸੀ ਐਨਡੀਪੀ ਦੇ ਲਿਬਰਲ ਦੇ ਵਿਚਾਲੇ, ਉਹ ਹੁਣ ਟੁੱਟ ਚੁੱਕੀ ਹੈ। ਤੇ ਉਸ ਤੋਂ ਬਾਅਦ ਬਹੁਤ ਇਹੋ ਜਿਹੀਆਂ ਗੱਲਾਂ ਬਾਤਾਂ ਵੀ ਚੱਲ ਰਹੀਆਂ ਨੇ ਕਿ ਸਰਕਾਰ ਇਹ ਡਿੱਗ ਸਕਦੀ ਹੈ। ਕਈ ਜਗ੍ਹਾ ਗੱਲ ਹੋ ਰਹੀ ਹੈ ਵੀ ਸਰਕਾਰ ਇਹ ਇੰਨੀ ਜਲਦੀ ਨਹੀਂ ਡਿੱਗੇਗੀ, ਜੇ ਹੋਰ ਟਰਮ ਜਿਹੜਾ ਹੀ ਆ ਹਜੇ ਚੱਲ ਸਕਦੀ ਹੈ। ਤੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਤੇ ਇਹਦੇ ਵਿੱਚ ਕੱਲ੍ਹ ਜਗਮੀਤ ਸਿੰਘ ਉਹਨਾਂ ਦੀ ਗੱਲਬਾਤ ਕਰੀਏ ਤੇ ਇਹ ਟੋਰਾਂਟੋ ਵਿਖੇ ਆਏ ਹੋਏ ਸਨ ਤੇ ਇੱਥੇ ਇਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੁਝ ਗੱਲਾਂ ਬਾਤਾਂ ਜੋ ਇਹ ਡੀਲ ਨੂੰ ਤੋੜਨ ਦੀਆਂ ਨੇ ਤੇ ਅੱਗੇ ਭਵਿੱਖ ਦੇ ਵਿੱਚ ਕੀ ਹੋ ਸਕਦਾ, ਸੋ ਉਸ ਬਾਬਤ ਪੱਤਰਕਾਰਾਂ ਨਾਲ ਕੀਤੀਆਂ ਨੇ।
ਜੀ,
ਤਾਂ ਇੱਕ ਤਾਂ ਇਹਨਾਂ ਨੇ ਇਹ ਗੱਲ ਆਖੀ ਹੈ, ਕਹਿੰਦੇ ਕਿ ਜੋ ਇਹਨਾਂ ਦਾ ਸਮਝੌਤਾ ਹੋਇਆ ਸੀ ਲਿਬਰਲ ਦੇ ਨਾਲ, ਉਹਦੇ ਵਿੱਚ ਕਹਿੰਦੇ ਵੀ ਅਸੀਂ ਬਹੁਤ ਕੁਝ ਕੈਨੇਡੀਅਨਸ ਵਾਸਤੇ ਪ੍ਰਾਪਤ ਕੀਤਾ ਆ। ਖਾਸ ਤੌਰ ਤੇ ਇਹਨਾਂ ਨੇ ਡੈਂਟਲ ਜਿਹੜੀ ਆ ਇਹ ਡੀਲ ਦੀ ਗੱਲ ਕੀਤੀ ਹੈ, ਜਿਹੜਾ ਡੈਂਟਲ ਬੈਨੀਫਿਟਸ ਲੋਕਾਂ ਨੂੰ ਮਿਲੇ ਨੇ, ਤੇ ਨਾਲ ਉਹਨਾਂ ਨੇ ਫਾਰਮਾ ਕੇਅਰ ਦੀ ਗੱਲ ਕੀਤੀ ਹੈ ਕਿ ਜਿਹੜਾ ਨੈਸ਼ਨਲ ਫਾਰਮਾ ਕੇਅਰ ਪ੍ਰੋਗਰਾਮ ਸੀਗਾ, ਸੋ ਉਹਦੇ ਵਿੱਚ ਵੀ ਕਹਿੰਦੇ ਕਿ ਸਾਡੀ ਲਿਬਰਲ ਦੇ ਨਾਲ ਸਹਿਮਤੀ ਬਣੀ ਹੈ। ਤੇ ਉਹਨਾਂ ਨੇ ਆਪਣੀਆਂ ਪ੍ਰਾਪਤੀਆਂ ਵੀ ਦੱਸੀਆਂ ਵੀ ਇਹਦੇ ਨਾਲ ਅਸੀਂ ਕੈਨੇਡੀਅਨਸ ਵਾਸਤੇ ਕੀ ਪ੍ਰਾਪਤ ਕਰਕੇ ਦਿੱਤਾ ਆ। ਤੇ ਜਦੋਂ ਫਿਰ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਕਿ ਸਰਕਾਰ ਦੇ ਖਿਲਾਫ ਵੋਟ ਪਾਉਣ ਦਾ, ਬੇਭਰੋਸਗੀ ਦਾ ਅਗਰ ਕੋਈ ਵੀ ਮਤਾ ਆਉਂਦਾ ਆ ਤਾਂ ਉਹ ਕਿਸ ਹੱਕ ਦੇ ਵਿੱਚ ਜਾਣਗੇ, ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਮਤਲਬ ਇਹੋ ਜਿਹਾ ਕੋਈ ਵੀ ਇਸ਼ਾਰਾ ਨਹੀਂ ਕੀਤਾ ਕਿ ਅਗਰ ਕੋਈ ਵੀ, ਚਾਹੇ ਕੋਈ ਇੰਡੀਪੈਂਡੈਂਟ ਕੋਈ ਇਹੋ ਜਿਹਾ ਮਤਾ ਆਉਂਦਾ ਆ, ਚਾਹੇ ਕਿਸੇ ਪਾਰਟੀ ਵੱਲੋਂ ਆਉਂਦਾ ਆ ਇਹ ਨਾਨ ਕੌਨਫੀਡੈਂਸ ਦਾ, ਤੇ ਉਹਦੇ ਵਿੱਚ ਉਹ ਸਪੋਰਟ ਕਰਨਗੇ। ਪਰ ਉਹਨਾਂ ਨੇ ਇੰਨੀ ਗੱਲ ਕੀਤੀ ਹੈ, ਕਹਿੰਦੇ ਕਿ ਜਿੱਦਾਂ ਮਿਨੋਰਟੀ ਗੌਰਮੈਂਟ ਚੱਲਦੀ ਹੁੰਦੀ ਹੈ ਤਾਂ ਜਿਵੇਂ ਵਿਰੋਧੀ ਪਾਰਟੀਆਂ ਦਾ ਰੁਖ ਹੁੰਦਾ ਆ ਵੀ ਵੱਖ-ਵੱਖ ਮੁੱਦਿਆਂ ਦੇ ਉੱਪਰ ਤੇ ਸਰਕਾਰ ਦਾ ਸਮਰਥਨ ਕਰਨਾ ਹੁੰਦਾ ਆ, ਕਿਤੇ ਸਰਕਾਰ ਦਾ ਵਿਰੋਧ ਕਰਨਾ ਹੁੰਦਾ, ਤਾਂ ਜੋ ਉਹਨਾਂ ਦੀ ਆਪਣੀ ਪਾਰਟੀ ਦਾ ਸਟੈਂਡ ਹੋਵੇਗਾ ਉਹਦੇ ਆਧਾਰ ਦੇ ਉੱਪਰ, ਇਹ ਮੁੱਦਿਆਂ ਦੇ ਆਧਾਰ ਤੇ ਉਹ ਜਿਹੜਾ ਆ ਗਾਹਾਂ ਚੱਲਣਗੇ। ਤਾਂ ਜਿੱਥੇ ਲੱਗਦਾ ਹੋਵੇਗਾ ਕਿ ਮੁੱਦਾ ਸਾਡੀ ਪਾਰਟੀ ਦੇ ਹੱਕ ਦੇ ਵਿੱਚ ਹੈ, ਸਾਡੀ ਸੋਚ ਮੁਤਾਬਕ ਹੈ, ਤਾਂ ਉਹਦੇ ਨਾਲ ਉਹ ਸਪੋਰਟ ਕਰਨਗੇ। ਜੇ ਲੱਗੇਗਾ ਕਿ ਮੁੱਦਾ ਸਾਡੀ ਪਾਰਟੀ ਦੀ ਸੋਚ ਦੇ ਖਿਲਾਫ ਹੈ ਤਾਂ ਉਹਦੇ ਨਾਲ ਉਹ ਜਿਹੜਾ ਉਸ ਚੀਜ਼ ਦਾ ਇਹ ਵਿਰੋਧ ਵੀ ਕਰਨਗੇ। ਸੋ ਉਹਨਾਂ ਨੇ ਇੰਨੀ ਗੱਲ ਜ਼ਰੂਰ ਕਹੀ ਹੈ, ਕਹਿੰਦੇ ਵੀ ਹੁਣ ਡੀਲ ਟੁੱਟਣ ਕਾਰਨ, ਡੀਲ ਤੋਂ ਇੱਕ ਪਾਸੇ ਹੋਣ ਕਾਰਨ ਜਿਹੜੀਆਂ ਚੋਣਾਂ ਨੇ ਉਹਦੀਆਂ ਸੰਭਾਵਨਾ ਪਹਿਲਾਂ ਨਾਲੋਂ ਵੱਧ ਗਈਆਂ ਨੇ। ਜੋ ਪਹਿਲਾਂ ਲੱਗ ਰਿਹਾ ਸੀਗਾ ਕਿ ਸਰਕਾਰ ਆਪਣੀ ਪੂਰੀ ਟਰਮ ਕਰ ਸਕਦੀ ਹੈ, ਪਰ ਉਹ ਸੰਭਾਵਨਾ ਹੁਣ ਕਹਿੰਦੇ ਕਿ ਪਹਿਲਾਂ ਨਾਲੋਂ ਚੋਣਾਂ ਦੀਆਂ ਜ਼ਿਆਦਾ ਵੱਧ ਗਈਆਂ ਨੇ, ਕਿਉਂਕਿ ਹੁਣ ਉਹਨਾਂ ਦੀ ਡੀਲ ਆਪਸ ਦੇ ਵਿੱਚ ਟੁੱਟ ਚੁੱਕੀ ਹੈ। ਪਰ ਨਾਲ ਉਹਨਾਂ ਨੇ ਇਹ ਵੀ ਕਲੀਅਰ ਕੀਤਾ ਕਿ ਇਹਦਾ ਇਹ ਮਤਲਬ ਵੀ ਨਹੀਂ ਹੈ ਕਿ ਕੱਲ੍ਹ ਨੂੰ ਕੋਈ ਵੀ ਨਾਨ ਕੌਨਫੀਡੈਂਸ ਅਗਰ ਕੋਈ ਇਹੋ ਜਿਹਾ ਮੋਸ਼ਨ ਆਉਂਦਾ ਤਾਂ ਅਸੀਂ ਉਹਦੇ ਜਿਹੜਾ ਹੱਕ ਦੇ ਵਿੱਚ ਹੀ ਜਾਣਾ। ਸੋ ਇਹ ਗੱਲਾਂ ਬਾਤਾਂ ਨੂੰ ਲੈ ਕੇ ਉਹਨਾਂ ਨੇ ਆਪਣੀ ਜਿਹੜੀ ਸਥਿਤੀ ਹੈ ਸਪਸ਼ਟ ਕੀਤੀ ਹੈ। ਤੇ ਇਹਦੇ ਨਾਲ ਹੀ ਜੇ ਉਹ ਜਗਮੀਤ ਸਿੰਘ ਹੋਰਾਂ ਵੱਲੋਂ ਜੋ ਇੱਕ ਰਿਕਾਰਡਡ ਜੋ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਾਈ ਗਈ ਸੀ ਤੇ ਜਿਹਦੇ ਵਿੱਚ ਉਹਨਾਂ ਨੇ ਲਿਬਰਲ ਨਾਲੋਂ ਜਿਹੜਾ ਇਹ ਤੋੜ ਵਿਛੋੜਾ ਕੀਤਾ ਸੀ, ਉਸ ਬਾਬਤ ਆਪਣੇ ਕਾਰਨ ਦੱਸੇ ਸਨ। ਸੋ ਉਸ ਵੀਡੀਓ ਨੂੰ ਲੈ ਕੇ ਵੀ ਕੁਝ ਵਿਵਾਦ ਹੁਣ ਸਾਹਮਣੇ ਆਇਆ। ਸੋ ਉਹਦੇ ਵਿੱਚ ਇਹਨਾਂ ਨੇ ਇੱਕ ਗੱਲ ਕੀਤੀ ਸੀ ਰਿਟਾਇਰ ਜਿਹੜੇ ਲੋਕ ਨੇ ਉਹਨਾਂ ਦੀ। ਸੋ ਉਹਨਾਂ ਨੇ ਲਿਬਰਲ ਸਰਕਾਰ ਤੇ ਦੋਸ਼ ਲਾਏ ਸੀ ਕਿ ਜਦੋਂ ਸਾਡੇ ਰਿਟਾਇਰ ਹੋਣ ਵਾਲੇ ਲੋਕ ਨੇ, ਓਲਡ ਏਜ ਵਿੱਚ ਜਾਣ ਵਾਲੇ ਲੋਕ ਨੇ, ਵੀ ਉਹਨਾਂ ਬਾਬਤ ਲਿਬਰਲ ਬਹੁਤੀ ਸੁਹਿਰਦ ਨਹੀਂ ਆ, ਉਹਨਾਂ ਵਾਸਤੇ ਕੋਈ ਬਹੁਤੇ ਕੰਮ ਇਹਨਾਂ ਨੇ ਨਹੀਂ ਕੀਤੇ ਨੇ, ਗੰਭੀਰ ਨਹੀਂ ਨੇ। ਪਰ ਉਹਦੇ ਵਿੱਚ ਜੋ ਤਸਵੀਰ ਦਿਖਾਈ ਗਈ ਸੀ ਕਿ ਬਜ਼ੁਰਗ ਜਿਹੜੇ ਨੇ ਰਿਟਾਇਰ ਹੋਣ ਤੋਂ ਬਾਅਦ ਬੈਠੇ ਹੋਏ ਨੇ, ਹੁਣ ਉਸ ਤਸਵੀਰ ਨੂੰ ਲੈ ਕੇ ਵੀ ਵਿਵਾਦ ਛਿੜਿਆ, ਕਿਉਂਕਿ ਇਹ ਕੁਝ ਸਮਾਂ ਪਹਿਲਾਂ ਜੋ ਇਹ ਕੰਜ਼ਰਵੇਟਿਵ ਨੇ ਉਹਨਾਂ ਦੀ ਐਡ ਨੂੰ ਲੈ ਕੇ ਵਿਵਾਦ ਚੱਲਿਆ ਸੀਗਾ, ਕਿਉਂਕਿ ਜੋ ਉਸ ਐਡ ਦੇ ਵਿੱਚ ਫਾਈਟਰ ਜੈਟ ਦਿਖਾਏ ਗਏ ਸਨ ਉਹ ਅਸਲ ਦੇ ਵਿੱਚ ਕੈਨੇਡੀਅਨ ਫਾਈਟਰ ਜੈਟ ਨਹੀਂ ਸਨ, ਰਸ਼ੀਆ ਦੇ ਫਾਈਟਰ ਜੈਟ ਸਨ। ਹੁਣ ਇਹ ਜੋ ਬਜ਼ੁਰਗ ਦਿਖਾਏ ਗਏ ਨੇ ਇਹ ਸਰਦਾਰ ਸਾਹਿਬ ਦੀ ਐਡ ਦੇ ਵਿੱਚ ਜੋ ਇਹਨਾਂ ਨੇ ਵੀਡੀਓ ਦਿਖਾਈ ਹੈ, ਉਹ ਬਜ਼ੁਰਗ ਵੀ ਦੱਸਿਆ ਗਿਆ ਕਿ ਉਹ ਕੈਨੇਡੀਅਨ ਨਹੀਂ ਆ, ਉਹ ਰਸ਼ੀਆ ਨਾਲ ਸੰਬੰਧਿਤ ਬਜ਼ੁਰਗ ਸਨ ਤੇ ਰਸ਼ੀਆ ਦੀ ਇਮੇਜ ਉਹ ਜਿਹੜੀ ਆ ਇਹਦੇ ਵਿੱਚ ਵਰਤ ਲਈ ਗਈ। ਸੋ ਇੱਕ ਵਾਰ ਪਹਿਲਾਂ ਇਸੇ ਮੁੱਦੇ ਤੇ ਐਨਡੀਪੀ ਕੰਜ਼ਰਵੇਟਿਵ ਨੂੰ ਘੇਰ ਰਹੇ ਸੀ, ਹੁਣ ਉਸੇ ਮੁੱਦੇ ਨੂੰ ਲੈ ਕੇ ਕੰਜ਼ਰਵੇਟਿਵ ਜਿਹੜੇ ਐਨਡੀਪੀ ਨੂੰ ਘੇਰਿਆ, ਕਹਿੰਦੇ ਵੀ ਤੁਹਾਡੇ ਇਸ ਵੀਡੀਓ ਦੇ ਵਿੱਚ ਜੋ ਬਜ਼ੁਰਗ ਦਿਖਾਏ ਗਏ ਨੇ ਉਹ ਵੀ ਕਹਿੰਦੇ ਕੈਨੇਡੀਅਨ ਨਹੀਂ ਆ, ਰਸ਼ੀਆ ਦੇ ਨਾਲ ਸੰਬੰਧਿਤ ਨੇ। ਸੋ ਇਹੋ ਜਿਹੀਆਂ ਮਿਸਟੇਕਸ ਵੀ ਕਈ ਵਾਰ ਹੁੰਦੀਆਂ ਨੇ। ਸੋ ਓਵਰਆਲ ਜੇ ਉਹ ਇਹਨਾਂ ਦੀ ਪ੍ਰੈਸ ਕਾਨਫਰੰਸ ਹੈ ਉਹਦੇ ਵਿੱਚ ਉਹਨਾਂ ਨੇ ਕਲੀਅਰ ਭੁਪਿੰਦਰ ਜੀ ਕੀਤਾ ਆ ਕਿ ਅਸੀਂ ਮੁੱਦਿਆਂ ਦੇ ਆਧਾਰ ਤੇ ਆਉਣ ਵਾਲੇ ਸਮੇਂ ਦੌਰਾਨ ਫੈਸਲੇ ਲਵਾਂਗੇ।
ਜੀ ਪਤਿਆਣਾ ਸਾਹਿਬ, ਦੇਖੋ ਬਹੁਤ ਸਾਰੀਆਂ ਗੱਲਾਂ ਕਲੀਅਰ ਵੀ ਕਰ ਰਹੇ ਹੈਗੇ ਨੇ, ਪਰ ਹੁਣ ਕੰਜ਼ਰਵੇਟਿਵ ਨੇ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਵੀ ਜਗਮੀਤ ਸਿੰਘ ਆਪ ਮੂੰਹੋਂ ਕਹਿ ਦੇਣ ਵੀ ਭਾਈ ਸਰਕਾਰ ਸਿੱਟ ਦੋ, ਸਿੱਟ ਦੋ, ਸਿੱਟ ਦੋ। ਤੇ ਚਲੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੁੰਦਾ ਹੈ। ਸੋ ਇਹ ਕੈਨੇਡਾ ਦੀ ਖਬਰਾਂ ਦੇ ਨਾਲ ਇਸ ਸੰਦਰਭ ਦੇ ਵਿੱਚ ਇੱਕ ਦੁਖਦਾਈ ਖਬਰ ਅਲਬਰਟਾ ਤੋਂ ਸਾਹਮਣੇ ਆਈ ਹੈ। ਪਤਿਆਣਾ ਸਾਹਿਬ ਜੀ।
ਹਾਂ ਬਿਲਕੁਲ ਭਿੰਦਰ ਜੀ, ਸੋ ਅਲਬਰਟਾ ਦੇ ਸ਼ਹਿਰ ਐਡਮਿੰਟਨ ਤੋਂ ਇਹ ਕਾਫੀ ਮੰਦਭਾਗੀ ਕਹਿ ਸਕਦੇ ਹਾਂ, ਇਹ ਭਾਈਚਾਰੇ ਵਾਸਤੇ ਕਾਫੀ ਇਹ ਮੰਦਭਾਗੀ ਜਿਹੜੀ ਖਬਰ ਹੈ ਸਾਹਮਣੇ ਆਈ ਹੈ, ਕਿਉਂਕਿ ਅਸੀਂ ਪਿਛਲੇ ਕਾਫੀ ਸਮੇਂ ਤੋਂ ਦੇਖ ਰਹੇ ਹਾਂ ਕਿ ਕੈਨੇਡਾ ਦੇ ਵਿੱਚ ਜੋ ਇੱਕ ਨਫ਼ਰਤ ਦਾ ਮਾਹੌਲ ਹੈ ਉਹ ਲਗਾਤਾਰ ਇਹ ਬਣਦਾ ਚੱਲਿਆ ਆ ਰਿਹਾ। ਸੋ ਕਿਤੇ ਨਾ ਕਿਤੇ ਇਹ ਸੰਭਾਵਨਾ ਪਹਿਲਾਂ ਹੀ ਲੱਗ ਰਹੀ ਸੀ ਕਿ ਇਸ ਨਫ਼ਰਤ ਦਾ ਜਿਹੜਾ ਆ ਅਸਰ ਹੈ ਉਹ ਸਾਡੇ ਭਾਈਚਾਰੇ ਦੇ ਉੱਪਰ ਵੀ ਪਵੇਗਾ। ਸੋ ਉਸ ਦਾ ਸੇਕ ਹੈ ਉਹ ਸਾਡੇ ਭਾਈਚਾਰੇ ਨੂੰ ਵੀ ਝੱਲਣਾ ਪਵੇਗਾ। ਸੋ ਇਹੋ ਜਿਹੀ ਮੰਦਭਾਗੀ ਖਬਰ ਜੋ ਐਡਮਿੰਟਨ ਤੋਂ ਆਈ ਹੈ ਕਿ ਉੱਥੇ ਦੇ ਡਾਊਨਟਾਊਨ ਵਿਖੇ ਬੁੱਧਵਾਰ ਵਾਲੇ ਦਿਨ ਜਿਹੜਾ ਡਾਊਨਟਾਊਨ ਦੀ ਇੱਕ ਪਾਰਕ ਵਿਖੇ ਇਹ ਤੇਜ਼ਧਾਰ ਹਥਿਆਰ ਦੇ ਨਾਲ ਇੱਕ ਇਹ ਸਿੱਖ ਦਸਤਾਰਧਾਰੀ ਨੌਜਵਾਨ ਜਿਸ ਦੀ ਉਮਰ 22 ਸਾਲ ਹੈ, ਤੇ ਨਾਮ ਜਸ਼ਨਦੀਪ ਸਿੰਘ ਮਾਨ ਦੱਸਿਆ ਜਾ ਰਿਹਾ। ਸੋ ਇੰਟਰਨੈਸ਼ਨਲ ਸਟੂਡੈਂਟ ਦੇ ਤੌਰ ਤੇ 8 ਕੁ ਮਹੀਨੇ ਪਹਿਲਾਂ ਇਹ ਨੌਜਵਾਨ ਕੈਨੇਡਾ ਦੇ ਵਿੱਚ ਆਇਆ ਸੀਗਾ। ਸੋ ਇਸ ਦਾ ਕਤਲ ਜਿਹੜਾ ਕਰ ਦਿੱਤਾ ਗਿਆ ਤੇ ਇਸ ਕਤਲ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ 40 ਸਾਲਾਂ ਦੇ ਵਿਅਕਤੀ ਐਡਗਰ ਵਿਸਕਰ ਨੂੰ ਜਿਹੜਾ ਗ੍ਰਿਫਤਾਰ ਕੀਤਾ। ਸੋ ਜਿਹਦੇ ਉੱਪਰ ਸੈਕੰਡ ਡਿਗਰੀ ਜਿਹੜੇ ਕਿ ਮਰਡਰ ਦੇ ਚਾਰਜਸ ਲੱਗੇ ਨੇ। ਪਤਾ ਲੱਗਾ ਆ ਕਿ ਵਾਰਦਾਤ ਤੋਂ ਬਾਅਦ ਇਹ ਭੱਜਿਆ ਨਹੀਂ, ਉੱਥੇ ਖੜਾ ਰਿਹਾ ਤੇ ਪੁਲਿਸ ਨੇ ਆ ਕੇ ਇਸ ਨੂੰ ਗ੍ਰਿਫਤਾਰ ਕੀਤਾ ਆ। ਸੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਕਤਲ ਜਿਹੜਾ ਹੋਇਆ, ਇਹਦੇ ਵਿੱਚ ਕਾਤਲ ਵੱਲੋਂ ਇਹ ਜਿਹੜਾ ਇਹ ਬਾਕਸ ਕਟਰ ਜਿਹੜਾ ਹੁੰਦਾ ਆ, ਸੋ ਉਹਦੀ ਵਰਤੋਂ ਜਿਹੜੀ ਕੀਤੀ ਗਈ ਆ ਇਸ ਨੌਜਵਾਨ ਨੂੰ ਮਾਰਨ ਬਾਬਤ। ਤੇ ਇਹਦੇ ਵਿੱਚ ਹੁਣ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਸੈਕੰਡ ਡਿਗਰੀ ਮਰਡਰ ਦੇ ਚਾਰਜਸ ਲੱਗੇ ਨੇ, ਸੋ ਇਹਦੇ ਵਿੱਚ ਨਫ਼ਰਤ ਨਾਲ ਸੰਬੰਧਿਤ ਜਿਹੜੇ ਹੇਟ ਕ੍ਰਾਈਮ ਨਾਲ ਸੰਬੰਧਿਤ ਵੀ ਜਿਹੜੇ ਆ ਚਾਰਜਸ ਲਾਏ ਜਾਣ ਤੇ ਇਸ ਘਟਨਾ ਨੂੰ ਹੇਟ ਕ੍ਰਾਈਮ ਦੇ ਵਜੋਂ ਜਿਹੜਾ ਆ ਦੇਖਿਆ ਜਾਵੇ ਤੇ ਇਹਦੀ ਇਨਵੈਸਟੀਗੇਸ਼ਨ ਵੀ ਉਸ ਬਾਬਤ ਹੋਣੀ ਚਾਹੀਦੀ ਆ। ਤੇ ਇਸ ਦੀ ਜਿਹੜੀ ਆ ਮੰਗ ਆ ਜਿਹੜੀ ਐਡਮਿੰਟਨ ਪੁਲਿਸ ਤੋਂ ਤੇ ਜਿਹੜੇ ਉੱਥੇ ਦੇ ਸ਼ਹਿਰ ਦੇ ਮੇਅਰ ਨੇ, ਕਿਉਂਕਿ ਉਹ ਵੀ ਮੇਅਰ ਵੀ ਪੰਜਾਬੀ ਨੇ, ਅਮਰਜੀਤ ਸਿੰਘ ਸੋਹੀ, ਤੋਂ ਉਹਨਾਂ ਅੱਗੇ ਇਹ ਮੰਗ ਕੀਤੀ ਗਈ ਹੈ ਕਿ ਇਹਦੀ ਘਟਨਾ ਦੀ ਜਾਂਚ ਇੱਕ ਨਫ਼ਰਤੀ ਅਪਰਾਧ ਵਜੋਂ ਕੀਤੀ ਜਾਣੀ ਚਾਹੀਦੀ ਹੈ। ਸੋ ਕਿਉਂਕਿ ਇਹ ਜਿਹੜਾ ਨਫ਼ਰਤ ਹੈ, ਅਸੀਂ ਦੇਖ ਰਹੇ ਹਾਂ ਕਿ ਇਮੀਗ੍ਰੈਂਟਸ ਦੇ ਖਿਲਾਫ ਹੋ ਰਿਹਾ ਆ, ਇਹ ਆਪਣੇ ਪੰਜਾਬੀਆਂ ਦੇ ਖਿਲਾਫ ਹੋ ਰਿਹਾ ਆ, ਸੋ ਇਹਦਾ ਲੋਕਾਂ ਦੇ ਮਨਾਂ ਦੇ ਵਿੱਚ ਜਿਸ ਢੰਗ ਨਾਲ ਜ਼ਹਿਰ ਭਰਿਆ ਜਾ ਰਿਹਾ, ਸੋ ਇੱਥੇ ਦੇ ਜਿਹੜੇ ਨਸਲਵਾਦੀ ਗਰੁੱਪ ਨੇ ਉਹ ਤਾਂ ਇਨਵੋਲਵ ਹੈਗੇ ਨੇ, ਤਾਂ ਇਹਦੇ ਵਿੱਚ ਇੱਕ ਵੱਡਾ ਹੱਥ ਜਿਹੜੇ ਭਾਰਤੀ IT cell ਨੇ, ਸੋ ਉਹਨਾਂ ਦਾ ਵੀ ਦੇਖਣ ਨੂੰ ਮਿਲਿਆ, ਕਿਉਂਕਿ ਬਹੁਤ ਸਾਰੀਆਂ ਜਾਅਲੀ ਪੋਸਟਰਸ, ਬਹੁਤ ਸਾਰਾ ਇਹੋ ਜਿਹਾ ਚੀਜ਼ਾਂ, ਜਿਵੇਂ ਹੁਣ ਏਪੀ ਢਿੱਲੋਂ ਤੇ ਹਮਲਾ ਹੋਇਆ, ਸੋ ਉਹਨੂੰ ਵੀ ਏਪੀ ਢਿੱਲੋਂ ਨੂੰ ਵੀ ਖਾਲਿਸਤਾਨੀ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਸੋ ਉਹ ਹਮਲਾ ਕਰਨ ਵਾਲਿਆਂ ਦੀਆਂ ਜਿਹੜੀਆਂ ਨੇ ਇਹ ਹਮਾਇਤ ਕੀਤੀ ਜਾ ਰਹੀ ਹੈ। ਸੋ ਜੇ ਉਹ ਇਹ ਜ਼ਹਿਰ ਘੋਲਿਆ ਜਾ ਰਿਹਾ, ਸੋ ਇਹ ਜ਼ਹਿਰ ਦਾ ਅਸਰ ਇਕੱਲੇ ਪੰਜਾਬੀਆਂ ਤੇ ਨਹੀਂ ਹੋਵੇਗਾ, ਉਹ ਸਾਰਿਆਂ ਤੇ ਹੋਵੇਗਾ, ਜਿਹੜੇ ਇਮੀਗ੍ਰੈਂਟਸ ਨੇ, ਸਾਰੇ ਭਾਰਤੀਆਂ ਤੇ ਵੀ ਹੋਵੇਗਾ, ਸਾਰੇ ਏਸ਼ੀਆ ਦੇ ਮੂਲ ਦੇ ਜਿਹੜੇ ਲੋਕ ਨੇ, ਸਭ ਨੂੰ ਬਰਾਬਰ ਦਾ ਝੱਲਣਾ ਪਵੇਗਾ। ਸੋ ਇਹ ਨਫ਼ਰਤੀ ਜਿਹੜੇ ਅਪਰਾਧ ਨੇ, ਜਿਸ ਢੰਗ ਨਾਲ ਇਹ ਹੋ ਰਿਹਾ, ਇਸ ਨੌਜਵਾਨ ਦਾ ਕਤਲ ਹੋਇਆ, ਬੜਾ ਮੰਦਭਾਗਾ ਆ। ਤੁਸੀਂ ਇਹ ਦੇਖੋ ਕਿ ਸਿਰਫ 8 ਕੁ ਮਹੀਨੇ ਪਹਿਲਾਂ ਇਹ ਨੌਜਵਾਨ ਆਇਆ ਸੀਗਾ ਪੰਜਾਬ ਤੋਂ, ਮਲੇਰਕੋਟਲਾ ਤੋਂ, ਪਿੰਡ ਬਡਲਾ ਨਾਲ ਸੰਬੰਧਿਤ ਸੀਗਾ। ਸੋ ਇਹ ਬੜਾ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਆਪਣੇ ਆਪ ਨੂੰ ਵੀ ਇਹ ਪੂਰੀ ਤਰ੍ਹਾਂ ਅਵੇਅਰ ਰੱਖਣ ਦੀ ਲੋੜ ਹੈ, ਕਿਉਂਕਿ ਨੂੰ ਲੱਗਦਾ, ਕਿਉਂਕਿ ਖਾਸ ਤੌਰ ਤੇ ਅਲਬਰਟਾ ਦੀ ਗੱਲ ਕਰੀਏ, ਉਹਨਾਂ ਖੇਤਰਾਂ ਦੇ ਵਿੱਚ ਜਿਹੜੇ ਰੈਡਨੈਕ ਜਿਹੜੇ ਲੋਕ ਨੇ ਕਾਫੀ ਨੇ, ਜਿਹੜੇ ਨਫ਼ਰਤ ਨਾਲ ਭਰੇ ਹੋਏ ਲੋਕ ਕਾਫੀ ਨੇ, ਸੋ ਥੋੜਾ ਧਿਆਨ ਰੱਖਣ ਦੀ ਵੀ ਲੋੜ ਹੈ। ਸੋ ਇਹਦੇ ਵਿੱਚ ਇਹ ਵੀ ਹੈ ਕਿ ਜੋ ਇਹ ਪੀਅਰ ਪੋਲੀਵਰ ਸਾਹਿਬ ਵੀ ਕਈ ਵਾਰ ਸਟੇਟਮੈਂਟਾਂ ਦਿੰਦੇ ਨੇ, ਸੋ ਉਹਦੇ ਤੇ ਵੀ ਪਹਿਲਾਂ ਵੀ ਇਤਰਾਜ਼ ਹੋ ਚੁੱਕਾ ਆ, ਦੁਬਾਰਾ ਵੀ ਇਤਰਾਜ਼ ਹੋ ਰਿਹਾ ਕਿ ਜਿਹੜਾ ਜਗਮੀਤ ਸਿੰਘ ਦਾ ਨਾਮ ਉਹ ਗਲਤ ਜਿਹੜਾ ਲੈਂਦੇ ਨੇ, ਨਾਮ ਦੇ ਨਾਲ ਸੈਲ ਆਊਟ ਸਿੰਘ ਲਾ ਕੇ ਉਹ ਉਹਨਾਂ ਨੂੰ ਸੰਬੋਧਿਤ ਕਰਦੇ ਨੇ। ਸੋ ਜੋ ਉਹਨਾਂ ਦੀਆਂ ਟਿੱਪਣੀਆਂ ਨੇ, ਉਹ ਵੀ ਕਿਤੇ ਨਾ ਕਿਤੇ ਜਿਹੜੀਆਂ ਨੇ ਨਫ਼ਰਤ ਨੂੰ ਹੀ ਬੜਾਵਾ ਦਿੰਦੀਆਂ ਨੇ। ਤੇ ਇਹਦੇ ਵਿੱਚ ਇੱਕ ਗੱਲ ਇਹ ਵੀ ਹੈਰਾਨੀ ਹੈ ਕਿ ਦੇਖੋ, ਜਗਮੀਤ ਸਿੰਘ ਉਹਨਾਂ ਨੇ ਵੀ ਕਦੀ ਉਹਨਾਂ ਤੋਂ ਸਵਾਲ ਨਹੀਂ ਕੀਤਾ ਕਿ ਤੁਸੀਂ ਮੇਰੇ ਤੋਂ ਬਾਰ-ਬਾਰ ਕਹਿੰਦੇ ਹੋ ਕਿ ਮੈਂ ਪੈਨਸ਼ਨ ਵਾਸਤੇ ਜਿਹੜਾ ਆ ਸਰਕਾਰ ਨੂੰ ਸੁੱਟ ਨਹੀਂ ਰਿਹਾ, ਵੀ ਤੁਸੀਂ ਕਲੀਅਰ ਕਰੋ ਕਿ ਤੁਸੀਂ ਕੀ ਸਰਕਾਰੀ ਤੌਰ ਤੇ ਜੋ ਤੁਹਾਨੂੰ ਇਹ ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਭੱਤੇ ਮਿਲਦੇ ਨੇ, ਸਰਕਾਰ ਵੱਲੋਂ ਜੋ ਇੱਕ ਐਮਪੀ ਨੂੰ ਇਹ ਵੱਖ-ਵੱਖ ਤਰ੍ਹਾਂ ਦੀਆਂ ਸਹੂਲਤਾਂ ਮਿਲਦੀਆਂ ਨੇ, ਵੀ ਕਿ ਤੁਸੀਂ ਇਹ ਸਹੂਲਤਾਂ ਨੂੰ ਛੱਡ ਰਹੇ ਹੋ ਜਾਂ ਨਹੀਂ ਛੱਡ ਰਹੇ, ਜਾਂ ਕੱਲ੍ਹ ਨੂੰ ਤੁਹਾਨੂੰ ਇੱਕ ਐਮਪੀ ਵਜੋਂ ਜਾਂ ਕੱਲ੍ਹ ਤੁਸੀਂ ਪ੍ਰਾਈਮ ਮਿਨਿਸਟਰ ਵੀ ਬਣ ਜਾਂਦੇ ਹੋ, ਤੁਹਾਨੂੰ ਪੈਨਸ਼ਨ ਤੁਹਾਨੂੰ ਵੀ ਲੱਗਣੀ ਹੈ, ਕਿ ਤੁਸੀਂ ਉਹ ਪੈਨਸ਼ਨ ਨੂੰ ਲੈਣ ਤੋਂ ਇਨਕਾਰ ਕਰੋਗੇ? ਸੋ ਬਹੁਤ ਸਾਰੀਆਂ ਗੱਲਾਂ ਨੇ ਜਿਸ 'ਚ ਜਗਮੀਤ ਸਿੰਘ ਹੋਰੀ ਵੀ ਉਹਨਾਂ ਨੂੰ ਘੇਰ ਸਕਦੇ ਨੇ, ਪਰ ਕਿਤੇ ਨਾ ਕਿਤੇ ਲੱਗ ਰਿਹਾ ਕਿ ਜਿਸ ਢੰਗ ਨਾਲ ਉਹਨਾਂ ਦੇ ਖਿਲਾਫ ਇਹ ਪ੍ਰੋਪਾਗੈਂਡਾ ਹੋਇਆ ਆ, ਉਹ ਡਿਫੈਂਸਿਵ ਜ਼ਿਆਦਾ ਹੋ ਗਏ ਨੇ, ਸੋ ਆਪਣੀਆਂ ਗੱਲਾਂ ਦਾ ਜਵਾਬ ਉਹ ਘੱਟ ਦੇ ਰਹੇ ਨੇ। ਪਰ ਓਵਰਆਲ ਇਹ ਜੋ ਇਹ ਮੰਦਭਾਗੀ ਘਟਨਾ ਐਡਮਿੰਟਨ ਦੇ ਵਿੱਚ ਵਾਪਰੀ ਹੈ, ਸੋ ਭਾਈਚਾਰੇ ਲਈ ਤਾਂ ਦੁੱਖ ਭਰੀ ਖਬਰ ਹੈ ਹੀ ਹੈ, ਪਰ ਆਉਣ ਵਾਲੇ ਸਮੇਂ ਸਾਨੂੰ ਗੰਭੀਰਤਾ ਨਾਲ ਸੋਚਣ ਵਿਚਾਰਨ ਦੀ ਵੀ ਲੋੜ ਹੈ ਕਿ ਇਹੋ ਜਿਹੇ ਹਮਲਿਆਂ ਨੂੰ ਰੋਕਿਆ ਕਿਵੇਂ ਜਾਵੇ ਤੇ ਆਪਣੇ ਆਪ ਦਾ ਬਚਾਅ ਕਿਸ ਢੰਗ ਨਾਲ ਕੀਤਾ ਜਾਵੇ ਜੇਕਰ ਇਹੋ ਜਿਹੀ ਗੱਲਬਾਤ ਕਿਤੇ ਹੁੰਦੀ ਹੈ।
ਬਹੁਤ ਵਧੀਆ ਤਰੀਕੇ ਨਾਲ ਕਲੀਅਰ ਕੀਤਾ ਪ੍ਰਧਾਨ ਸਾਹਿਬ। ਜੇ ਖਬਰ ਦੀ ਮੰਦਭਾਗੀ ਘਟਨਾ ਹੋਈ ਆ, ਪਰ ਅਖੀਰ ਦੇ ਵਿੱਚ ਜਿਹੜੇ ਨਫ਼ਰਤ ਫੈਲਾਉਣ ਵਾਲੇ ਇੱਥੇ ਦੇ ਲੋਕ ਨੇ ਤੇ ਭਾਰਤੀ IT cell ਦੀ ਗੱਲ ਕਿਸੇ ਨੇ ਖੋਲ੍ਹ ਕੇ ਨਹੀਂ ਕਰਨੀ, ਆਪਾਂ ਐਨ ਖੁੱਲ੍ਹ ਕੇ ਕੀਤੀ ਹੈ, ਪ੍ਰੂਫ ਪਏ ਨੇ, ਸਭ ਨੂੰ ਪਤਾ ਹੈਗਾ। ਜਿੱਦਾਂ ਏਬੀ ਢਿੱਲੋਂ ਨੂੰ ਉਹ ਚਲੋ ਉਹ ਤਾਂ ਗਾਉਂਦਾ ਹੈ ਜੀ, ਉਹਨੂੰ ਕਲਾਕਾਰਾਂ ਨੇ ਗਾਉਣਾ ਹੁੰਦਾ, ਉਹਨਾਂ ਨੂੰ ਜਿੱਧਰ ਪੈਸੇ ਮਿਲੇ ਠੀਕ ਆ, ਪਰ ਉਹੋ ਜਿਹੇ ਬੰਦੇ ਨੂੰ ਵੀ ਖਾਲਿਸਤਾਨੀ ਬਣਾਤਾ ਇਹਨਾਂ ਨੇ। ਹਾਂਜੀ, ਤੁਸੀਂ ਇਹ ਦੇਖ ਲਓ, ਇੱਕ ਵਰਡ ਨੂੰ ਐ ਤਰੋੜ ਮਰੋੜ ਕੇ ਪੇਸ਼ ਕਰ ਰਹੇ ਨੇ ਤੇ ਫੇਰ ਕਹਿਣਗੇ ਜੀ ਇਹ ਵੀ ਸ਼ਾਇਦ ਇਹ ਖਬਰ ਨਾ ਹੋਵੇ। ਸੇ ਦੂਜੇ ਪਾਸੇ ਜਗਮੀਤ ਸਿੰਘ ਹੋਣੀ ਆ, ਪੀਅਰ ਪੋਲੀਵਰ ਦੀ ਗੱਲਬਾਤ ਕਰੀਏ, ਉਹ ਵੀ ਚਲੋ ਜਿੱਦਾਂ ਦੀ ਮਰਜ਼ੀ ਰਾਜਨੀਤੀ ਹੋ ਸਕਦੀ ਆ, ਪਰ ਤੁਸੀਂ ਇੱਕ ਨੂੰ ਸੈੱਲ ਆਊਟ ਸਿੰਘ ਕਹਿ ਕੇ ਬੁਲਾਉਣਾ ਜਾਂ ਚੀਜ਼ਾਂ, ਇਹ ਵੀ ਇੱਕ ਬਿਲਕੁਲ ਥੱਲੇ ਵਾਲੇ ਦਰਜੇ ਦੀ ਜਿਹੜੀ ਰਾਜਨੀਤੀ ਇਹਨੂੰ ਕਹੀ ਜਾ ਸਕਦੀ ਆ। ਪਰ ਜਿਹੜੇ ਸੁਝਾਅ ਤੁਸੀਂ ਜਗਮੀਤ ਸਿੰਘ ਬਾਰੇ ਕਹੇ, ਸ਼ਾਇਦ ਉਹਨਾਂ ਤੱਕ ਆਪਣੀ ਆਵਾਜ਼ ਪਹੁੰਚ ਜਾਵੇ ਵੀ ਭਾਈ ਉਹ ਵੀ ਜਵਾਬ ਦੇ ਸਕਦੇ ਨੇ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜੇ ਤੁਸੀਂ ਨਿੱਜੀ ਤੌਰ ਤੇ ਕਿਸੇ ਤੇ ਹਮਲੇ ਕਰਦੇ ਹੋ, ਉਹ ਕੈਨੇਡੀਅਨ ਰਾਜਨੀਤੀ ਪਹਿਲਾਂ ਇਦਾਂ ਦੀ ਨਹੀਂ ਸੀਗੀ। ਆਪਾਂ ਅਗਲੀ ਖਬਰ ਦੇ ਵੱਲ। ਸੋ ਜਿੱਥੇ ਪਿਛਲੇ ਦਿਨਾਂ ਤੋਂ ਕਾਫੀ ਰੌਲਾ ਪਿਆ, ਅਮਰੀਕਾ ਨੇ 100% ਟੈਕਸ ਲਾਇਆ ਚਾਈਨਾ ਤੋਂ ਆਉਣ ਵਾਲੀਆਂ ਇਲੈਕਟ੍ਰਿਕ ਕਾਰਾਂ ਦੇ ਉੱਤੇ, ਫਿਰ ਕੈਨੇਡਾ ਨੇ ਵੀ ਡਿਸੀਜਨ ਲੈ ਲਿਆ। ਉਹ ਤੋਂ ਬਾਅਦ ਚਾਈਨਾ ਨੇ ਆਪ ਦਾ ਜਵਾਬ ਦਿੱਤਾ ਕੈਨੇਡੀਅਨ ਕਨੋਲਾ ਨੂੰ ਲੈ ਕੇ, ਸੋ ਉਹ ਵੀ ਜਾਂਚ ਦੇ ਘੇਰੇ 'ਚ ਲੈ ਕੇ ਆ ਰਹੇ ਨੇ। ਹੁਣ ਹੋਰ ਵੀ ਅਪਡੇਟ ਆ ਰਹੀ ਹੈ ਜੀ। ਜੀ
ਤਾਂ ਦੇਖੋ ਭਿੰਦਰ ਜੀ, ਇਹਦੇ ਵਿੱਚ ਜੋ ਕੈਨੇਡਾ ਵੱਲੋਂ ਜੋ ਉਹਨਾਂ ਦੇ ਉੱਪਰ ਟੈਰਿਫ ਲਾਏ ਗਏ ਸੀ, ਉਹਨਾਂ ਦੇ ਬੜੀਆਂ ਹੋਈਆਂ ਜੋ ਇਲੈਕਟ੍ਰੋਨਿਕ ਗੱਡੀਆਂ ਨੇ, ਤੇ ਉਹਦੇ ਉੱਪਰ ਇੰਪੋਰਟ ਵੇਲੇ 100% ਟੈਰਿਫ ਲਾਉਣ ਦੀ ਗੱਲ ਕੀਤੀ ਗਈ ਸੀ, ਐਲੂਮੀਨੀਅਮ ਤੇ ਸਟੀਲ ਦੇ ਉੱਪਰ ਜਿਹੜਾ ਟੈਕਸ ਵਧਾਉਣ ਦੀ ਗੱਲ ਕੀਤੀ ਗਈ ਸੀ। ਤੇ ਇਹਦੇ ਜਵਾਬ ਦੇ ਵਿੱਚ ਸਾਨੂੰ ਪਤਾ ਆ ਵੀ ਉਹਨਾਂ ਨੇ ਵੀ ਜਿਹੜਾ ਆ ਐਂਟੀ ਡੰਪਿੰਗ ਜਿਹੜਾ ਪ੍ਰੋਬ ਆ, ਇਹ ਕੈਨੇਡੀਅਨ ਕਨੋਲਾ ਆ ਤੇ ਨਾਲ ਕੁਝ ਕੈਮੀਕਲ ਪ੍ਰੋਡਕਟਸ ਦੇ ਖਿਲਾਫ ਜਿਹੜਾ ਆ ਉਹਨਾਂ ਨੇ ਸ਼ੁਰੂ ਕਰਨ ਦੀ ਗੱਲ ਕੀਤੀ ਗਈ ਸੀ।
ਤੇ ਇਹਦੇ ਵਿੱਚ ਹੁਣ ਜੋ ਹੋਰ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹਦੇ ਨਾਲ ਓਵਰਆਲ ਜੋ ਕੈਨੇਡੀਅਨ ਫਾਰਮਰਸ ਨੇ, ਸੋ ਉਹਨਾਂ ਦਾ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਣਾ ਆ। ਸੋ ਇਹਦੇ ਵਿੱਚ ਜੋ ਗੱਲ ਹੁਣ ਨਿਕਲ ਕੇ ਸਾਹਮਣੇ ਆਈ ਹੈ, ਜੋ ਇੰਟਰਨੈਸ਼ਨਲ ਕ੍ਰੈਡਿਟ ਰੇਟਿੰਗ ਏਜੰਸੀ ਹੈ, ਸੋ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਇਹਦੇ ਨਾਲ ਕਹਿੰਦੇ ਨੁਕਸਾਨ ਬਿਲੀਅਨ ਡਾਲਰ ਤੱਕ ਜਾਵੇਗਾ, ਕਿਉਂਕਿ ਇਹਦੇ ਨਾਲ ਵੱਡੇ ਪੱਧਰ ਤੇ ਜਿਹੜਾ ਆ ਕੈਨੇਡੀਅਨਸ ਜਿਹੜੇ ਫਾਰਮਰਸ ਨੇ ਹਿੱਟ ਹੋਣਗੇ। ਤਾਂ ਇਸ ਅਨਾਉਂਸਮੈਂਟ ਤੋਂ ਬਾਅਦ ਆਲਰੇਡੀ ਦੱਸਿਆ ਜਾ ਰਿਹਾ ਵੀ $1 ਜਿਹੜਾ ਆ ਕੈਨੋਲਾ ਦੀ ਜਿਹੜੀ ਕੀਮਤ ਹੈ, ਉਹਦੇ ਵਿੱਚ ਆਲਰੇਡੀ ਕਹਿੰਦੇ ਆ ਕਮੀ ਆ ਚੁੱਕੀ ਹੈ। ਸੋ ਇਹ ਜਿਹੜਾ ਗਲੋਬਲ ਜਿਹੜਾ ਪ੍ਰਭਾਵ ਇਸ ਚੀਜ਼ ਦਾ ਪੈਣਾ ਆ, ਸੋ ਉਹਦੇ ਨਾਲ ਜਿਹੜੇ ਕੈਨੇਡੀਅਨ ਫਾਰਮਰਸ ਨੇ, ਸੋ ਉਹ ਵੱਡੇ ਪੱਧਰ ਤੇ ਸਫਰ ਕਰਨਗੇ। ਸੋ ਇਹ ਹੁਣ ਇਹ ਕਿਸ ਢੰਗ ਨਾਲ ਆਉਣ ਵਾਲੇ ਸਮੇਂ ਦੌਰਾਨ ਇਹਨਾਂ ਮਸਲਿਆਂ ਨੂੰ ਜਿਹੜਾ ਆ ਇਹ ਹੱਲ ਕੀਤਾ ਜਾਊਗਾ, ਕਿਸ ਢੰਗ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਟੈਕਲ ਹੋਣਗੇ, ਕਿਉਂਕਿ ਇੱਕ ਜਗ੍ਹਾ ਤੁਸੀਂ ਕੋਈ ਸਟੈਪ ਚੱਕਦੇ ਹੋ, ਸੋ ਉਹਦੇ ਵਿਰੋਧ ਦੇ ਵਿੱਚ ਵੀ ਸਟੈਪ ਚੁੱਕੇ ਜਾਂਦੇ ਨੇ। ਹੁਣ ਕੈਨੇਡੀਅਨ ਫਾਰਮਰਸ ਜਿਹੜੇ ਨੇ ਉਹ ਕਾਫੀ ਚਿੰਤਤ ਨੇ, ਖਾਸ ਤੌਰ ਤੇ ਦੀ ਗੱਲਬਾਤ ਕਰੀਏ, ਕਿਉਂਕਿ ਅਲਬਰਟਾ ਦੇ ਵਿੱਚ ਆਲੇ ਦੁਆਲੇ ਜਿਹੜੇ ਸਸਕੈਚੁਅਨ ਦੀ ਗੱਲ ਕਰੀਏ, ਸੋ ਕਾਫੀ ਇਸ ਪੱਧਰ ਦੀ ਖੇਤੀਬਾੜੀ ਇੱਥੇ ਹੁੰਦੀ ਹੈ। ਸੋ ਇਹਦੇ ਵਿੱਚ ਜੋ ਆਇਨ ਬੌਕਸਲ ਨੇ, ਜੋ ਪ੍ਰੈਜ਼ੀਡੈਂਟ ਨੇ ਐਗਰੀਕਲਚਰ ਪ੍ਰੋਡਿਊਸਰ ਆਫ ਸਸਕੈਚੁਅਨ, ਉਹਨਾਂ ਨੇ ਵੀ ਆਪਣੀ ਜਿਹੜੀ ਆ ਚਿੰਤਾ ਜਤਾਈ ਹੈ। ਕਹਿੰਦੇ ਵੀ ਫਾਰਮਰਸ ਦਾ ਕਾਫੀ ਨੁਕਸਾਨ ਹੋਣਾ ਤੇ ਨੁਕਸਾਨ ਇਹ ਬਿਲੀਅਨਸ ਡਾਲਰ ਦਾ ਹੋਵੇਗਾ। ਸੋ ਓਵਰਆਲ ਜਿਹੜਾ ਇਹ ਜਿਹੜਾ ਟ੍ਰੇਡ ਵਾਰ ਦੋਵਾਂ ਮੁਲਕਾਂ ਦੇ ਵਿੱਚ ਚੱਲ, ਸੋ ਇਹਦਾ ਖਮਿਆਜਾ ਜਿਹੜਾ ਆ ਇੱਥੇ ਦੇ ਫਾਰਮਰਸ ਨੂੰ ਵੀ ਵੱਡੇ ਪੱਧਰ ਤੇ ਭੁਗਤਣਾ ਪਵੇਗਾ। ਸੋ ਕਿੰਨਾ ਕੁ ਨੁਕਸਾਨ ਹੋਏਗਾ, ਸੋ ਇਸ ਬਾਬਤ ਵੀ ਹੁਣ ਵੱਖ-ਵੱਖ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ।
ਜੀ, ਸੋ ਐਸਐਮਐਸ ਲੋਜਿਸਟਿਕਸ ਵਾਲਿਆਂ ਦਾ ਨੰਬਰ ਮੰਗਿਆ ਵੀਰਾਂ ਨੇ ਵੀ ਹਾਈਵੇ ਦੇ ਲਈ ਇਹਨਾਂ ਨੂੰ ਡਰਾਈਵਰ ਚਾਹੀਦੇ ਨੇ, ਕਾਲ ਕਰ ਲਿਓ, ਜੌਬ ਨਾਲ ਦੀ ਨਾਲ ਮਿਲ ਜਾਣੀ ਹੈ। ਐਸਐਮਐਸ ਲੋਜਿਸਟਿਕਸ 905 838 5555 ਤੇ ਕਾਲ ਕਰ ਲਿਓ, 905 838 5555। ਰੀਅਲ ਸਟੇਟ ਇੰਡਸਟਰੀ ਤੁਸੀਂ ਕੋਈ ਵੀ ਟ੍ਰਾਂਜੈਕਸ਼ਨ ਕਰਨੀ ਚਾਹੁੰਦੇ ਹੋ, ਰੈਜ਼ੀਡੈਂਸ਼ੀਅਲ ਜਾਂ ਕਮਰਸ਼ੀਅਲ, ਤੁਸੀਂ ਘਰ ਖਰੀਦਣਾ ਜਾਂ ਵੇਚਣਾ ਚਾਹੁੰਦੇ ਹੋ ਤਾਂ ਵਧੀਆ ਮੁੱਲ ਤੁਹਾਡਾ ਘਰ ਦਾ ਦਬਾਉਣਗੇ ਰਜਵੰਤ ਰਾਏ ਹੋਰੀ। 437 339 1700, 437 339 1700। ਇੱਕ ਵਾਰੀ ਫੇਰ ਐਸਐਮਐਸ ਲੋਜਿਸਟਿਕ ਨੂੰ ਹਾਈਵੇ ਲਈ ਡਰਾਈਵਰ ਚਾਹੀਦੇ ਨੇ, 905 838 5555 ਦੇ ਉੱਤੇ ਇਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਜੀ। ਸੋ ਪ੍ਰਧਾਨ ਸਾਹਿਬ, ਆਪਾਂ ਅਗਲੀ ਖਬਰ ਵੱਲ ਵਧਦੇ ਹਾਂ। ਸੋ ਡੋਨਲਡ ਟਰੰਪ ਹੋਰਾਂ ਦੇ ਬਾਬਤ ਗੱਲਬਾਤ ਕਰਾਂਗੇ, ਜਿੱਥੇ ਕੈਨੇਡਾ ਤੋਂ ਵੀ ਖਬਰ ਸਾਹਮਣੇ ਆ ਰਹੀ ਹੈ ਵੀ ਜਿੱਥੇ ਜਦੋਂ ਕੋਈ ਨਾ ਕੋਈ ਇਲੈਕਸ਼ਨ ਆਉਂਦੀ ਹੈ ਉਹਨਾਂ ਦੀ ਰਾਜਨੀਤਿਕ ਘਾੜੇ ਹੁੰਦੇ ਨੇ। ਸੋ ਇਹਨਾਂ ਦੀ ਪਾਰਟੀ ਦੇ ਰਾਜਨੀਤਿਕ ਘਾੜਿਆਂ ਦਾ, ਸੋ ਉਹਨਾਂ ਦਾ ਵੀ ਕੋਈ ਉਹਨਾਂ ਦਾ ਖਬਰ ਸਾਹਮਣੇ ਆ ਰਹੀ ਹੈ, ਕਹਿੰਦੇ ਜੀ ਉਹ ਬੈਕਫੁੱਟ ਤੇ ਜਾ ਰਹੇ ਆ ਵੀ ਕਹਿੰਦੇ ਭਾਈ ਮੇਰੇ ਤੋਂ ਹੁਣ ਹੋਰ ਮੇਰੇ ਕੋਲ ਇੰਨੀ ਖਮਤਾ ਨਹੀਂ ਹੈਗੀ ਵੀ ਮੈਂ ਆਉਣ ਵਾਲੀ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਲਈ ਰਣਨੀਤੀਆਂ ਬਣਾਵਾਂ। ਸੋ ਇਸੇ ਸੰਦਰਭ ਦੇ ਵਿੱਚ ਡੋਨਲਡ ਟਰੰਪ ਹੁਣੀ ਸ਼ਾਇਦ ਐਲਨ ਮਾਸਕ ਨੂੰ ਕੋਈ ਜਿਹੜੀ ਹੈ ਜੀ ਉਹ ਅਹਿਮ ਭੂਮਿਕਾ ਦੇਣ ਜਾ ਰਹੇ ਨੇ। ਕੀ ਖਬਰ ਹੈ ਜੀ?
ਇਹਦੇ ਵਿੱਚ ਭਿੰਦਰ ਜੀ, ਸਾਨੂੰ ਪਤਾ ਕਿ ਐਲਨ ਮਸਕ ਇੱਕ ਵੱਡੇ ਬਿਜ਼ਨਸਮੈਨ ਨੇ। ਟੈਸਲਾ ਇਹ ਗੱਲ ਕਰੀਏ, ਐਕਸ ਦੀ ਗੱਲ ਕਰੀਏ, ਸੋ ਇਹ ਉਹਨਾਂ ਦੇ ਜਿਹੜੀ ਉੱਥੇ ਬਿਜ਼ਨਸ ਦੀ ਗੱਲ ਕਰ ਲਈਏ ਜਾਂ ਵੈਸੇ ਉਹਨਾਂ ਦੇ ਲੋਕਾਂ ਦੇ ਵਿੱਚ ਹਰਮਨਪ੍ਰੀਤ ਦੀ ਗੱਲ ਕਰ ਲਈਏ, ਸੋ ਕਾਫੀ ਇਹ ਉਹਨਾਂ ਦੀ ਗੱਲਾਂ ਬਾਤਾਂ ਜਿਹੜੀਆਂ ਨੇ ਅਹਿਮੀਅਤ ਰੱਖਦੀਆਂ ਨੇ। ਸੋ ਗੱਲਬਾਤ ਹੁਣ ਕੀ ਆ ਕਿ ਐਲਨ ਮਸਕ ਖੁੱਲ੍ਹ ਕੇ ਡੋਨਾਲਡ ਟਰੰਪ ਸਾਹਿਬ ਦੀ ਹਮਾਇਤ ਕਰ ਰਹੇ ਨੇ ਤੇ ਉਹ ਚਾਹੁੰਦੇ ਨੇ ਕਿ ਡੋਨਾਲਡ ਟਰੰਪ ਸਾਹਿਬ ਦੁਬਾਰਾ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਬਣਨ। ਸੋ ਉਹਨਾਂ ਦੇ ਹੱਕ ਦੇ ਵਿੱਚ ਹੁਣ ਡੋਨਾਲਡ ਟਰੰਪ ਸਾਹਿਬ ਨੇ ਵੀ ਇੱਕ ਸਟੇਟਮੈਂਟ ਕੱਲ੍ਹ ਦਿੱਤੀ ਹੈ। ਕਹਿੰਦੇ ਕਿ ਅਗਰ ਉਹਨਾਂ ਦੀ ਸਰਕਾਰ ਬਣਦੀ ਹੈ, ਉਹ ਦੁਬਾਰਾ ਰਾਸ਼ਟਰਪਤੀ ਬਣਦੇ ਨੇ, ਤਾਂ ਉਹ ਇੱਕ ਇਫੀਸ਼ੀਐਂਸੀ ਜਿਹੜਾ ਆ ਕਮਿਸ਼ਨ ਬਣਾਉਣਗੇ, ਤਾਂ ਉਹਦਾ ਜਿਹੜਾ ਹੈੱਡ ਆ ਉਹ ਐਲਨ ਮਸਕ ਸਾਹਿਬ ਨੂੰ ਕਹਿੰਦੇ ਬਣਾਉਣਗੇ। ਸੋ ਇਹਦੇ ਵਿੱਚ ਉਹ ਕਹਿ ਰਹੇ ਨੇ ਕਿ ਜਿਹੜਾ ਅਮਰੀਕਾ ਦੇ ਵਿੱਚ ਕਹਿੰਦੇ ਆ ਕਿ ਇਹ ਵੱਡੇ ਪੱਧਰ ਤੇ ਜਿਹੜੀ ਆ ਇਹ ਮਿਸਯੂਸ ਹੁੰਦਾ ਆ ਜਿਹੜਾ ਫੰਡਾਂ ਦਾ, ਜਿਹੜੇ ਵੱਡੇ ਪੱਧਰ ਤੇ ਜਿਹੜੇ ਫਰਾਡਸ ਹੁੰਦੇ ਨੇ, ਕਹਿੰਦੇ ਇਹਨਾਂ ਨੂੰ ਰੋਕਣ ਵਾਸਤੇ ਇਹ ਕਮਿਸ਼ਨ ਕਹਿੰਦੇ ਆਪਣਾ ਕੰਮ ਕਰੂਗਾ। ਤੇ ਇਹਦੇ ਨਾਲ ਹੀ ਕਹਿੰਦੇ ਇੱਕ ਇਕਨੋਮਿਕ ਵਿਜ਼ਨ ਹੈ ਮੁਲਕ ਵਾਸਤੇ, ਉਹ ਵੀ ਇਹ ਕਮਿਸ਼ਨ ਦੇਖੂਗਾ। ਤਾਂ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਆ ਉਹ ਐਲਨ ਮਸਕ ਨੂੰ ਦੇਣਗੇ। ਤੇ ਇਹਦੇ ਵਿੱਚ ਇਹ ਵੀ ਆ ਕਿ ਐਲਨ ਮਸਕ ਨੇ ਇਹ ਜ਼ਿੰਮੇਵਾਰੀ ਲੈਣ ਵਾਸਤੇ ਜਿਹੜਾ ਆ ਆਪਣੇ ਆਪ ਨੂੰ ਇਹ ਤਿਆਰ ਵੀ ਕਰ ਲਿਆ ਤੇ ਸਹਿਮਤੀ ਵੀ ਦੇ ਦਿੱਤੀ ਹੈ। ਤੇ ਇਹਦੇ ਵਿੱਚ ਇਹ ਵੀ ਗੱਲ ਹੈ ਕਿ ਜੋ ਅਮਰੀਕਾ ਦੇ ਵੱਡੀਆਂ ਕਾਰਪੋਰੇਸ਼ਨਾਂ ਨੇ, ਸੋ ਉਹਨਾਂ ਨੂੰ ਟੈਕਸਾਂ ਦੇ ਵਿੱਚ ਕਟੌਤੀ ਦੇਣ ਦੀਆਂ ਗੱਲਾਂ ਬਾਤਾਂ ਵੀ ਡੋਨਾਲਡ ਟਰੰਪ ਸਾਹਿਬ ਕਰ ਰਹੇ ਨੇ। ਸੋ ਕਿਤੇ ਨਾ ਕਿਤੇ ਹੁਣ ਜੋ ਵੱਡੇ ਬਿਜ਼ਨਸ ਅਦਾਰੇ ਨੇ, ਵੱਡੀਆਂ ਕਾਰਪੋਰੇਸ਼ਨਾਂ ਨੇ, ਹੁਣ ਡੋਨਾਲਡ ਟਰੰਪ ਸਾਹਿਬ ਚਾਹੁੰਦੇ ਨੇ ਕਿ ਐਲਨ ਮਸਕ ਦੇ ਜ਼ਰੀਏ ਸੋ ਉਹਨਾਂ ਦੀ ਜਿਹੜੀ ਸਪੋਰਟ ਹੈ ਉਹ ਵੀ ਲਈ ਜਾਵੇ। ਸੋ ਇਹਦੇ ਵਾਸਤੇ ਇਹ ਵੱਖ-ਵੱਖ ਜਿਹੜੀਆਂ ਅਨਾਉਂਸਮੈਂਟਾਂ ਤੇ ਇਹ ਜਿਹੜਾ ਕਮਿਸ਼ਨ ਬਣਾਉਣ ਦੀ ਗੱਲ ਹੈ, ਸੋ ਇਹ ਗੱਲ ਕੀਤੀ ਹੈ। ਸੋ ਇਹਦੇ ਨਾਲ ਉਹਨਾਂ ਦਾ ਇਹੀ ਕੋਸ਼ਿਸ਼ ਹੋਵੇਗੀ ਕਿ ਜਿਸ ਢੰਗ ਨਾਲ ਕਮਲਾ ਹੈਰਿਸ ਦੀ ਚੜ੍ਹਤ ਹੋਈ ਹੈ, ਉਹਨੂੰ ਰੋਕਿਆ ਜਾਵੇ, ਤਾਂ ਜਿਹੜੇ ਵੱਡੀਆਂ ਕਾਰਪੋਰੇਸ਼ਨਾਂ ਨੇ ਉਹਨਾਂ ਦੀ ਹਮਾਇਤ ਵੀ ਜਿਹੜੀ ਆ ਉਹਨਾਂ ਹੱਕ ਦੇ ਵਿੱਚ ਭੁਗਤਾਈ ਜਾਵੇ। ਤੇ ਇਹਦੇ ਨਾਲ ਪਿੰਦਰ ਜੀ ਕੁਝ ਹੋਰ ਗੱਲਾਂ ਦੀ ਕਰੀਏ ਕਿ ਲੋਕਲ ਅੰਟਾਰੀਓ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਅੰਟਾਰੀਓ ਦੇ ਵਿੱਚ ਜਿਹੜੇ ਚਾਈਲਡ ਕੇਅਰ ਸੈਂਟਰਸ ਨੇ, ਤੇ ਜਿਹੜੇ ਨੈਸ਼ਨਲ $10 ਏ ਡੇ ਪ੍ਰੋਗਰਾਮ ਜਿਹੜਾ ਫੈਡਰਲ ਸਰਕਾਰ ਦੀ ਹਮਾਇਤ ਨਾਲ ਚੱਲ ਰਿਹਾ, ਤੇ ਉਹਦੇ ਵਿੱਚ ਜਿਹੜੇ ਪਾਰਟੀਸਪੇਟ ਨਹੀਂ ਕਰਨਗੇ, ਸੋ ਉਸ ਬਾਬਤ ਖਬਰ ਆ ਰਹੀ ਹੈ ਕਿ ਪ੍ਰੋਵਿੰਸ਼ੀਅਲ ਸਰਕਾਰ ਦੀ ਫੰਡਿੰਗ ਜਿਹੜੀ ਆ ਉਹਦੇ ਤੋਂ ਹੱਥ ਧੋ ਸਕਦੇ ਨੇ ਤੇ ਉਹਨਾਂ ਨੂੰ ਜੋ ਪ੍ਰੋਵਿੰਸ਼ੀਅਲ ਸਰਕਾਰ ਵੱਖ-ਵੱਖ ਤਰ੍ਹਾਂ ਦੀਆਂ ਸਬਸਿਡੀ ਦਿੰਦੀਆਂ ਨੇ, ਉਹ ਸਬਸਿਡੀਆਂ ਜਿਹੜੀਆਂ ਫਿਰ ਉਹਨਾਂ ਨੂੰ ਨਹੀਂ ਮਿਲਣਗੀਆਂ ਜਾਂ ਘੱਟ ਮਿਲਣਗੀਆਂ। ਤੇ ਇਹਦੇ ਵਿੱਚ ਇਹ ਵੀ ਆ ਕਿ ਜੇਕਰ ਇਹ ਸਬਸਿਡੀਆਂ ਨਹੀਂ ਮਿਲਦੀਆਂ ਤਾਂ ਉਹਨਾਂ ਦੇ ਜਿਹੜੇ ਸਟਾਫ ਆ ਉਹਦੀ ਸੈਲਰੀਆਂ ਦੇ ਵਿੱਚ ਵੀ ਘੱਟੋ ਘੱਟ 2 ਜਿਹੜੇ ਡਾਲਰ ਨੇ ਘੰਟੇ ਦੇ ਜਿਹੜੀ ਕਟੌਤੀ ਕਰਨੀ ਪਵੇਗੀ। ਸੋ ਇਹਦੇ ਵਿੱਚ ਇਹੀ ਆ ਕਿ ਜਿਹੜਾ ਨੈਸ਼ਨਲ $10 ਏ ਡੇ ਪ੍ਰੋਗਰਾਮ ਹੈ, ਸੋ ਉਹਦੇ ਵਿੱਚ ਜਿਹੜੇ ਵੀ ਚਾਈਲਡ ਕੇਅਰ ਸੈਂਟਰ ਜਿਹੜੇ ਭਾਗ ਨਹੀਂ ਲੈਣਗੇ, ਹਿੱਸਾ ਨਹੀਂ ਬਣਨਗੇ, ਤੇ ਜਲਦ ਹੀ ਉਹਨਾਂ ਦੀਆਂ ਪ੍ਰੋਵਿੰਸ਼ੀਅਲ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸਬਸਿਡੀਜ਼ ਨੇ ਉਹਨਾਂ ਤੋਂ ਹੱਥ ਧੋਣੇ ਪੈਣਗੇ। ਸੋ ਇਹਦੇ ਨਾਲ ਪਿੰਦਰ ਜੀ ਗੱਲ ਕਰੀਏ ਇਹ ਨਸ਼ੇ ਕਰਕੇ ਸ਼ਰਾਬ ਪੀ ਕੇ ਡਰਾਈਵਿੰਗ ਕਰਨੇ ਦੀ, ਸੋ ਅੱਜ ਤੜਕੇ ਸਵੇਰੇ 4:30 ਵਜੇ ਜਿਹੜਾ ਆ ਇੱਕ ਹਾਦਸਾ ਹੋਇਆ ਈਸਟ ਯਾਰਕ ਵਿਖੇ, ਇਹ ਜਿਹਦੇ ਵਿੱਚ ਕਈ ਜਾਣੇ ਜ਼ਖਮੀ ਹੋਏ ਨੇ। ਇਹ ਮਲਟੀ ਵਹੀਕਲ ਇਹ ਕ੍ਰੈਸ਼ ਹੋਇਆ ਆ। ਸੋ ਇਹ ਪੇਪ ਐਵਨਿਊ ਓਕੋਨਾ ਡਰਾਈਵ ਦੇ ਉੱਪਰ ਇਹ ਹਾਦਸਾ 4:30 ਵਜੇ ਸਵੇਰੇ ਹੋਇਆ ਤੇ ਇਹਦੇ ਵਿੱਚ ਇੱਕ ਗੱਡੀ ਨੂੰ ਜਿਹੜੀ ਆ ਅੱਗ ਲੱਗਣ ਦੀ ਘਟਨਾ ਵੀ ਸਾਹਮਣੇ ਆਈ ਹੈ। ਇਹਦੇ ਵਿੱਚ ਜਿਹੜਾ ਇੰਪੇਅਰ ਡਰਾਈਵਿੰਗ ਦੇ ਜਿਹੜੇ ਚਾਰਜਸ ਨੇ ਉਹ ਲੱਗੇ ਨੇ। ਤੁਹਾਨੂੰ ਪਤਾ ਵੀ ਇਹ ਸ਼ਰਾਬ ਪੀ ਕੇ ਗੱਡੀ ਚਲਾਉਣ ਨਾਲ ਸੰਬੰਧਿਤ ਜਿਹੜੀਆਂ ਘਟਨਾਵਾਂ ਨੇ ਉਹ ਪਿਛਲੇ ਸਮੇਂ ਦੌਰਾਨ ਕਾਫੀ ਵਧੀਆਂ ਨੇ। ਤੇ ਪਿੱਛੇ ਜਦ ਅਸੀਂ ਇਹ ਵੀ ਖਬਰ ਸਾਂਝੀ ਕੀਤੀ ਸੀ ਵੀ ਕੈਨੇਡੀਅਨ ਹਾਕੀ ਨਾਲ ਸੰਬੰਧਿਤ ਜਿਹੜੇ ਵੱਡੇ ਪਲੇਅਰ ਨੇ ਉਹਨਾਂ ਦੀ ਵੀ ਮੌਤ ਹੋਈ ਸੀ। ਪਰ ਇਹ ਜਿਹੜਾ ਵਰਤਾਰਾ ਆ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਜਾਂ ਨਸ਼ੇ ਕਰਕੇ ਗੱਡੀ ਚਲਾਉਣ ਦਾ, ਸੋ ਇਹ ਘਟ ਨਹੀਂ ਰਿਹਾ। ਤੇ ਦੂਜੇ ਪਾਸੇ ਫੈਡਰਲ ਸਰਕਾਰ ਦੀ ਗੱਲ ਕਰੀਏ ਤਾਂ ਇਹਨਾਂ ਨੇ, ਕਿਉਂਕਿ ਅਸੀਂ ਕੱਲ੍ਹ ਇੱਕ ਖਬਰ ਸਾਂਝੀ ਕੀਤੀ ਸੀ ਕਿ ਅਮਰੀਕਾ ਦੇ ਵਿੱਚ ਜੋ ਰਸ਼ੀਆ ਦੀ ਕੋਸ਼ਿਸ਼ ਹੋ ਰਹੀ ਹੈ ਉੱਥੇ ਦੀ ਇਲੈਕਸ਼ਨ ਦੇ ਵਿੱਚ ਇੰਟਰਫੇਰੈਂਸ ਕਰਨੇ ਦੀ, ਸੋ ਮੀਡੀਆ ਰਾਹੀਂ ਵੀ ਉੱਥੇ ਇੰਟਰਫੇਰੈਂਸ ਹੁੰਦੀ ਹੈ। ਸੋ ਉਸ ਸੰਬੰਧੀ ਜਿਹੜੇ ਆ ਕੱਲ੍ਹ ਇਹ ਬਾਈਡਨ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਚਾਰਜਸ ਵੀ ਲਾਏ ਗਏ ਸੀਗੇ ਕਿ ਜਿਹੜੇ ਲੋਕ ਰਸ਼ੀਆ ਨਾਲ ਮਿਲ ਕੇ ਇੱਥੇ ਮਿਸ ਇਨਫੋਰਮੇਸ਼ਨ ਫੈਲਾਉਂਦੇ ਨੇ। ਸੋ ਇਸ ਬਾਬਤ ਕੈਨੇਡਾ ਨੇ ਵੀ ਰਸ਼ੀਆ ਦੀ ਆਲੋਚਨਾ ਕੀਤੀ ਹੈ ਕਿ ਇਸ ਤਰ੍ਹਾਂ ਦੇ ਕੰਮ ਜਿਹੜੇ ਆ ਇਹ ਰਸ਼ੀਆ ਨੂੰ ਨਹੀਂ ਕਰਨੇ ਚਾਹੀਦੇ। ਉਹਨਾਂ ਨੇ ਕਿਹਾ ਵੀ ਇਹ ਰਸ਼ੀਆ ਵੱਲੋਂ ਇਕੱਲੀ ਅਮਰੀਕਾ ਦੀ ਇਲੈਕਸ਼ਨ ਦੇ ਵਿੱਚ ਜਿਹੜੀ ਇੰਟਰਫੇਰੈਂਸ ਨਹੀਂ ਹੁੰਦੀ ਤੇ ਕੈਨੇਡਾ ਦੇ ਵਿੱਚ ਵੀ ਜਿਹੜੀਆਂ ਇਲੈਕਸ਼ਨਸ ਹੁੰਦੀਆਂ ਨੇ ਤੇ ਉਹਦੇ ਵਿੱਚ ਵੀ ਕਹਿੰਦੇ ਆ ਇਹ ਇੰਟਰਫੇਰੈਂਸ ਕਰਨੇ ਦੀਆਂ ਕੋਸ਼ਿਸ਼ਾਂ ਕਰਦੇ ਨੇ। ਸੋ ਇਸ ਚੀਜ਼ ਨੂੰ ਲੈ ਕੇ ਜਿਹੜਾ ਆ ਇਹ ਕੈਨੇਡਾ ਵੱਲੋਂ ਜਿਹੜੀ ਆ ਇਹ ਰਸ਼ੀਆ ਦੀ ਜਿਹੜੀ ਆਲੋਚਨਾ ਕੀਤੀ ਗਈ ਆ। ਉੱਧਰ ਜੋ ਬਾਈਡਨ ਸਾਹਿਬ ਦੇ ਜਿਹੜੇ ਬੇਟੇ ਨੇ ਹੰਟਰ ਬਾਈਡਨ, ਉਹਨਾਂ ਦੀ ਗੱਲਬਾਤ ਕਰੀਏ, ਜੋ ਫੈਡਰਲ ਟੈਕਸ ਚਾਰਜਸ ਜਿਹੜੇ ਉਹਨਾਂ ਦੇ ਖਿਲਾਫ ਜਿਹੜੇ ਇਹ ਕੇਸ ਮਾਮਲਾ ਜਿਹੜਾ ਚੱਲ ਰਿਹਾ ਸੀਗਾ ਤੇ ਉਹਨਾਂ ਨੇ ਟੈਕਸ ਜਿਹੜਾ ਆ ਚੋਰੀ ਕੀਤਾ ਆ ਤੇ ਉਹ ਟੈਕਸ ਦੇ ਜਿਹੜੇ ਭੁਗਤਾਨ ਸਮੇਂ ਸਿਰ ਨਹੀਂ ਕੀਤੇ। ਸੋ ਉਸ ਮਾਮਲੇ ਦੇ ਵਿੱਚ ਜੋ ਉਹਨਾਂ ਦੇ ਖਿਲਾਫ ਫੈਡਰਲ ਟੈਕਸ ਚਾਰਜਸ ਲੱਗੇ ਸੀਗੇ ਉਹ ਉਹਨਾਂ ਨੇ ਆਪਣੇ ਆਪ ਨੂੰ ਗਿਲਟੀ ਜਿਹੜਾ ਮੰਨ ਲਿਆ ਆ। ਸੋ ਗਿਲਟੀ ਮੰਨਣ ਦੇ ਨਾਲ ਜਿਹੜੇ ਜੋ ਬਾਈਡਨ ਸਾਹਿਬ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਕਾਫੀ ਜਿਹੜੀਆਂ ਆਉਣ ਵਾਲੇ ਸਮੇਂ ਦੌਰਾਨ, ਕਿ ਪਹਿਲਾਂ ਹੀ ਉਹਨਾਂ ਦੀ ਕਾਫੀ ਬਦਨਾਮੀ ਹੋ ਚੁੱਕੀ ਹੈ, ਉਹਨਾਂ ਦੇ ਬੇਟੇ ਨੇ ਵੀ ਆਪਣੀ ਗਲਤੀ ਮੰਨ ਲਈ ਹੈ ਤਾਂ ਬਦਨਾਮੀ ਹੋਰ ਹੋਊਗੀ। ਤੇ ਅੰਤ ਦੇ ਵਿੱਚ ਪਿੰਦਰ ਜੀ ਗੱਲ ਕਰਦੇ ਹਾਂ ਹੁੱਲੜਬਾਜ਼ਾਂ ਦੀ, ਤੇ ਅਸੀਂ ਦੇਖਿਆ ਕਿ ਪਿਛਲੇ ਦਿਨਾਂ ਦੌਰਾਨ ਤੇ ਬਰੈਂਪਟਨ ਦੀ ਗੱਲ ਕਰੀਏ, ਇੱਥੇ ਪਹਿਲਾਂ ਤਾਂ ਕਾਫੀ ਪਲਾਜ਼ੇ ਬਦਨਾਮ ਸੀਗੇ ਤੇ ਟ੍ਰਿਨਿਟੀ ਮਾਲ ਵੀ ਕਾਫੀ ਬਦਨਾਮ ਰਿਹਾ, ਕਾਫੀ ਵੀਡੀਓ ਸਰਕੂਲੇਟ ਹੋਈਆਂ ਜਿਹੜੇ ਹੁੱਲੜਬਾਜ਼ ਨੇ, ਜਿਨ੍ਹਾਂ ਕਰਕੇ ਫਿਰ ਬਾਕੀ ਜਿਹੜੇ ਸ਼ਰੀਫ ਬੰਦੇ ਨੇ ਉਹਨਾਂ ਨੂੰ ਵੀ ਹੇਟ ਕ੍ਰਾਈਮ ਦਾ ਜਿਹੜਾ ਖਮਿਆਜਾ ਭੁਗਤਣਾ ਪਿਆ। ਸੋ ਇਹਨਾਂ ਹੁੱਲੜਬਾਜ਼ਾਂ ਨੇ ਟ੍ਰਿਨਿਟੀ ਮਾਲ ਦੇ ਵਿੱਚ ਬਹੁਤ ਜ਼ਿਆਦਾ ਗੰਦ ਪਾਇਆ ਹੋਇਆ। ਤੁਸੀਂ ਦੇਖਦੇ ਹੋ ਕਿ ਇਹ ਕਿਸ ਤਰ੍ਹਾਂ ਉੱਥੇ ਗੱਡੀਆਂ ਭਜਾਉਂਦੇ ਨੇ, ਧੂੰਆਂ ਜਿਹੜਾ ਗੱਡੀਆਂ ਨਾਲ ਕੱਢਦੇ ਨੇ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਇਹ ਇਕੱਲੇ ਇੱਦਾਂ ਨਹੀਂ
ਜੀ।
ਸੋ ਮਿਸੀਸਾਗਾ ਦੇ ਵਿੱਚ
ਪ੍ਰੈਣ ਸਾਹਿਬ, ਥੋੜੀ ਜਿਹੀ ਆਵਾਜ਼ ਦੀ ਡਿਸਟਰਬੈਂਸ ਹੋਈ ਹੈ, ਦੁਬਾਰੇ ਸਾਂਝੀ ਕਰ ਦਿਓ ਜੀ ਬੋਲ।
ਇਹ ਬਹੁਤ ਦੇਖੋ, ਇਹ ਇਕੱਲਾ ਇਸ ਤਰ੍ਹਾਂ ਨਹੀਂ ਆ ਵੀ ਇਹ ਇੱਥੇ ਹੀ ਬਰੈਂਪਟਨ ਦੇ ਵਿੱਚ ਇੱਦਾਂ ਇਹ ਗੰਦਗੀ ਖਿਲਾਰ ਰਹੇ ਨੇ, ਇਹ ਮਿਸੀਸਾਗਾ ਦੇ ਵਿੱਚ ਵੀ ਇਹਨਾਂ ਦੇ ਇਹੀ ਕੰਮ ਹੈ।
ਜੀ।
ਤੇ ਇੱਕ ਜੋ ਮਿਸੀਸਾਗਾ ਦਾ ਰਿਜਵੇ ਪਲਾਜ਼ਾ, ਪਿੱਛੇ ਜੇ ਉਹਦੀਆਂ ਵੀ ਕਾਫੀ ਵੀਡੀਓ ਸਰਕੂਲੇਟ ਹੋਈਆਂ ਸੀਗੀਆਂ ਕਿ ਉੱਥੇ ਜਾ ਕੇ ਵੀ ਇਹ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਕਰਦੇ ਨੇ।
ਜੀ।
ਸੋ ਪੀਲ ਪੁਲਿਸ ਇਹਨਾਂ ਦੇ ਖਿਲਾਫ ਸਖਤ ਹੋਈ ਤੇ ਪਤਾ ਲੱਗਾ ਆ ਕਿ ਇਹਨਾਂ ਦੇ ਖਿਲਾਫ ਕਾਫੀ ਚਾਰਜਸ ਲੱਗੇ ਨੇ ਤੇ ਇਹਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਜਿਹੜੀਆਂ ਗੱਡੀਆਂ ਵੀ ਨੇ, ਉਹ ਵੀ ਫੜੀਆਂ ਗਈਆਂ। 14 ਜਿਹੜੇ ਵਹੀਕਲਸ ਨੇ, ਉਹ ਪੁਲਿਸ ਵੱਲੋਂ ਸੀਜ਼ ਕੀਤੇ ਗਏ ਨੇ। ਇੱਕ ਕ੍ਰਿਮੀਨਲ ਕੋਰਟ ਜਿਹੜੀ ਉਹਦੇ ਤਹਿਤ ਇੱਕ ਅਰੈਸਟ ਵੀ ਹੋਈ ਹੈ ਤੇ ਨਾਲ ਇਹ ਵੱਡੇ ਪੱਧਰ ਤੇ ਜਿਹੜੀ ਆ ਪੁਲਿਸ ਵੱਲੋਂ ਇਹਨਾਂ ਦੇ ਖਿਲਾਫ ਚਾਰਜਸ ਵੀ ਲਾਏ ਗਏ ਨੇ। ਸੋ ਇਹ ਬਹੁਤ ਜ਼ਰੂਰੀ ਹੈ ਬਰੈਂਪਟਨ ਦੇ ਵਿੱਚ ਵੀ, ਜਿੱਥੇ ਵੱਖ-ਵੱਖ ਜਗ੍ਹਾ ਇਹ ਲੋਕ ਜਿਹੜਾ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਇਸ ਢੰਗ ਨਾਲ ਇਹ ਮਿਸੀਸਾਗਾ ਦੀ ਮੇਅਰ ਦੇ ਇਹ ਕਹਿਣ ਤੇ ਜਾਂ ਜ਼ੋਰ ਪਾਉਣ ਤੇ ਉੱਥੇ ਪਲਾਜ਼ਿਆਂ ਦੇ ਵਿੱਚ ਇਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ।
ਜੀ।
ਸੋ ਉਮੀਦ ਕਰਦੇ ਹਾਂ ਕਿ ਬਰੈਂਪਟਨ ਦੇ ਮੇਅਰ ਸਾਹਿਬ ਵੀ ਧਿਆਨ ਦੇਣਗੇ ਤੇ ਜਿੱਥੇ ਜਿੱਥੇ ਪਲਾਜ਼ਿਆਂ ਦੇ ਵਿੱਚ ਇਹ ਲੋਕ ਹੁੱਲੜਬਾਜ਼ੀ ਕਰ ਰਹੇ ਨੇ, ਸੋ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ। ਤੇ ਲੋਕਾਂ ਨੂੰ ਵੀ ਚਾਹੀਦਾ ਆ ਕਿ ਇਸ ਢੰਗ ਨਾਲ ਪਲਾਜ਼ਿਆਂ ਦੇ ਵਿੱਚ ਜਾ ਕੇ ਆਪਣਾ ਸਮਾਂ ਖਰਾਬ ਨਾ ਕਰਨ। ਮੈਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀਗਾ ਜਿਹੜੀ ਕਿ ਮਿਸੀਸਾਗਾ ਨਾਲ ਸੰਬੰਧਿਤ, ਉੱਥੇ ਕਿਸੇ ਟਿਮ ਹਾਰਟਨ ਦੇ ਵਿੱਚ ਗੋਲੀ ਚੱਲਣ ਦੀ ਕੋਈ ਘਟਨਾ ਵਾਪਰੀ ਸੀ, ਤਾਂ ਵੀਡੀਓ ਦੇ ਵਿੱਚ ਦੇਖਿਆ ਤਾਂ ਘੱਟੋ ਘੱਟ 100 ਦੇ ਕਰੀਬ ਉੱਥੇ ਬੰਦਾ ਆਲੇ ਦੁਆਲੇ ਖੜਾ ਹੋਣਾ ਪੁਲਿਸ ਦੇ ਆਉਣ ਤੋਂ ਪਹਿਲਾਂ।
ਜੀ। ਜੀ।
ਇਹ ਇੰਨੇ ਲੋਕ ਜਾ ਕੇ ਪਲਾਜ਼ਿਆਂ ਦੇ ਵਿੱਚ ਖੜਨ ਕਰਨ ਕੀ ਜਾਂਦੇ ਨੇ? ਤੁਸੀਂ ਕਿਉਂ ਇਸ ਢੰਗ ਨਾਲ ਉੱਥੇ ਮਾਹੌਲ ਖਰਾਬ ਕਰਦੇ ਹੋ? ਇਹ ਪਹਿਲਾਂ ਨਹੀਂ ਸੀ ਕਦੀ ਹੁੰਦਾ ਵੀ ਹਾਦਸਾ ਹੁੰਦਾ ਸੀ, ਦਰਜਨਾਂ ਲੋਕ ਆਲੇ ਦੁਆਲੇ ਖੜੇ ਹੋ ਕੇ ਦੇਖਦੇ ਸੀਗੇ।
ਜੀ।
ਹੁਣ ਇਹ ਜਿਹੜਾ ਰੁਝਾਨ ਹੈ ਜੋ ਅਸੀਂ ਪਹਿਲਾਂ ਦੇਖਦੇ ਸੀਗੇ ਵੀ ਪੰਜਾਬ 'ਚ ਕੋਈ ਕੰਬਾਈਨ ਵੀ ਚੱਲਦੀ ਹੈ ਤਾਂ 100 ਬੰਦਾ ਖੜ ਕੇ ਦੇਖਦਾ ਸੀਗਾ, ਇਹੀ ਚੀਜ਼ਾਂ ਹੁਣ ਇੱਥੇ ਵਾਪਰਨ ਲੱਗ ਗਈਆਂ।
ਜੀ।
ਸੋ ਇਹ ਚੀਜ਼ਾਂ ਨੂੰ ਰੋਕਣ ਵਾਸਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਧਿਆਨ ਦੇਣਾ ਚਾਹੀਦਾ।
ਜੀ।
ਸੋ ਜੋ ਕਾਰਵਾਈ ਇਹ ਮਿਸੀਸਾਗਾ ਦੇ ਪਲਾਜ਼ਾ ਦੇ ਵਿੱਚ ਹੋਈ ਹੈ, ਉਮੀਦ ਕਰਦੇ ਹਾਂ ਵੀ ਬਰੈਂਪਟਨ ਦੇ ਵਿੱਚੋਂ ਵੀ ਹੁੱਲੜਬਾਜ਼ਾਂ ਦੇ ਖਿਲਾਫ ਇੰਜ ਹੀ ਸਖਤ ਕਾਰਵਾਈ ਹੋਵੇ।
ਤੁਸੀਂ ਇੱਕ ਚੀਜ਼ ਨੋਟ ਕਰੋ ਪਦਿਆਣਾ ਸਾਹਿਬ, ਦੇਖ ਲਓ ਉੱਥੇ ਮਾੜੀ ਜੀ ਹੋਈ ਹਿਲਜੁਲ, ਉੱਥੇ ਦੀ ਮੇਅਰ ਨੇ ਠਾਹ ਦੇਣੇ ਜਦੇ ਕਰਤਾ ਔਰ ਚੂੜੀ ਟਾਈਟ ਕਰਤੀ। ਸਾਡੇ ਵਾਲਿਆਂ ਦੇ ਇੱਥੇ ਤਾਂ ਸਾਨੂੰ ਕਿੰਨੇ ਮੈਨੂੰ ਲੱਗਦਾ ਕਈ ਸਾਲ ਲੰਘ ਗਏ ਜੀ ਇੱਥੇ ਤਾਂ ਆਈ ਕੁਛ ਹੁੰਦਿਆਂ ਨੂੰ। ਹਾਂਜੀ, ਤੇ ਪਰ ਤੁਸੀਂ ਬਹੁਤ ਵਧੀਆ ਸੁਝਾਅ ਦਿੱਤਾ ਹੈ। ਬਰੈਂਪਟਨ ਵਾਲੇ ਮੇਅਰ ਸਾਹਿਬ ਉਹਨਾਂ ਦੇ ਮੈਨੂੰ ਲੱਗਦਾ ਆਫਿਸ ਤੱਕ ਤਾਂ ਪ੍ਰੋਗਰਾਮ ਪਹੁੰਚ ਜਾਂਦਾ ਹੁੰਦਾ। ਤੇ ਭਾਈ ਤੁਸੀਂ ਵੀ ਥੋੜ੍ਹਾ ਜਿਹਾ, ਕਿਉਂਕਿ ਸਾਡੀ ਬੱਸੋਂ ਤਾਂ ਇੱਥੇ ਹੀ ਜ਼ਿਆਦਾ ਰਹਿੰਦੀ ਆ ਔਰ ਪਰੇਸ਼ਾਨੀ ਵੀ ਇੱਥੇ ਵਧੀ ਹੋਈ ਆ, ਲੋਕ ਬਹੁਤ ਸਾਰੇ ਸੁਝਾਅ ਵੀ ਦਿੰਦੇ ਆ, ਪਰੇਸ਼ਾਨ ਹੋਏ ਹੋਏ ਨੇ। ਤੇ ਤੁਸੀਂ ਇਹ ਹਿਸਾਬ ਲਾ ਲਓ ਪਲੈਨ ਸਾਹਿਬ, ਸ਼ੈਡਨ ਕਾਲਜ ਵਾਲਾ ਪਲਾਜ਼ਾ ਹੈ, ਉਹਨਾਂ ਨੇ ਨਾ ਬੈਰੀਗੇਟਿੰਗ ਜੀ ਕਰਤੀ ਉੱਥੇ 9 ਵਜੇ ਤੋਂ ਬਾਅਦ ਮੇਰੇ ਖਿਆਲ ਗੇਟ ਲਾ ਦਿੰਦੇ ਨੇ, ਜਿੱਥੇ ਉਹ ਇਹ ਨਾ ਇੱਕ ਤਰ੍ਹਾਂ ਦੀ ਇੱਕ ਪਰਿਕਰਮਾ ਜੀ ਕਰਨ ਲੱਗ ਜਾਂਦੇ ਸੀ ਗੱਡੀਆਂ ਲੈ ਕੇ। ਇਹ ਨਾ ਸਮਝੋ ਪਲੈਨ ਸਾਹਿਬ, ਲੜਕੀਆਂ ਵੀ ਬਹੁਤ ਉੱਥੇ ਬਦਮਾਸ਼ ਆਉਂਦੀਆਂ ਨੇ, ਮੇਰੇ ਆਪ ਅੱਖੀ ਦੇਖਣ ਦੀ ਇਹ ਗੱਲਬਾਤ ਹੈਗੀ ਆ ਜੀ ਬਿਲਕੁਲ। ਔਰ ਪ੍ਰਧਾਨ ਸਾਹਿਬ ਇੱਕ ਚੀਜ਼ ਹੋਰ ਹੈ, ਇਹ ਕੋਈ ਇਹ ਨਹੀਂ ਹੈਗਾ ਵੀ ਕਿਸੇ ਨੇ ਪਾੜਾ ਵਧਾਉਣਾ, ਉੱਥੇ ਆਏ ਇੱਥੇ ਆਏ, ਇਹ ਹੁੱਲੜਬਾਜ਼ਾਂ ਦੀ ਗੱਲਬਾਤ ਹੋ ਰਹੀ ਹੈ।
ਇੱਕ ਦਿਨ ਬੱਚੇ ਮੇਰੇ ਨਾਲ ਸੀਗੇ ਮੇਰੇ ਤੇ ਅਸੀਂ ਕੁਝ ਲੈ ਕੇ ਆਉਣਾ ਸੀਗਾ ਉੱਥੋਂ ਹੀ, ਬਿਲਕੁਲ ਮੈਂ ਨੇੜੇ ਹੀ ਰਹਿਣਾ, ਤੇ ਉਹ ਨਾ ਇੱਕ ਤਰ੍ਹਾਂ ਸਹਿਮ ਗਏ ਜੀ, ਡਰ ਗਏ। ਤੁਸੀਂ ਦੇਖ ਲਓ, ਸਾਨੂੰ ਉਹ ਪਲਾਜ਼ੇ 'ਚ ਐਂਟਰ ਹੋਣ ਦੇ ਲਈ ਉਹ 10 ਮਿੰਟ ਲੱਗ ਗਏ ਜੀ। ਉੱਥੇ ਪਾਰਕਿੰਗ 'ਚ ਉਹ ਜਿਉਂ ਗੱਡੀਆਂ ਦੇ ਗੇੜੇ ਕੱਢਣ ਲੱਗੇ, ਜਿਉਂ ਕੱਢਣ ਲੱਗੇ, ਇੱਕ ਟਿਮ ਹਾਰਟਨ ਆ ਉੱਥੇ, ਉੱਥੇ ਦੇਖ ਲਓ ਜਿਹੜੇ ਡਰਾਈਵ ਥਰੂ ਦੇ ਵਿੱਚ ਜਿਹੜੇ ਕਿਸੇ ਨੇ ਕੁਝ ਲੈਣਾ ਹੁੰਦਾ, ਕਾਫੀ ਵਗੈਰਾ, ਇਹ ਹੁੱਲੜਬਾਜ਼ ਮੰਡੀਰ ਅੱਖਾਂ ਪਾੜ ਪਾੜ ਕੇ ਗੰਦੀ ਨਿਗਾਹ ਨਾਲ ਜੇ ਕੋਈ ਧੀ ਭੈਣ ਆ ਜਾਂਦੀ ਹੈ ਐਂ ਝਾਕਦੇ ਆ, ਤੁਸੀਂ ਗੱਲੇ ਛੱਡ ਦਿਓ ਜੀ। ਜੀ ਪ੍ਰਧਾਨ ਸਾਹਿਬ।
ਬਿਲਕੁਲ ਭਿੰਦਰ ਜੀ, ਜਿਵੇਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਵੀ ਜਿਸ ਤਰ੍ਹਾਂ ਇਹ ਕੰਮ ਹੁੰਦੇ ਨੇ ਵੀ ਵੀਡੀਓ ਗਾਹਾਂ ਵਾਇਰਲ ਵੀ ਹੁੰਦੀਆਂ ਨੇ, ਤੇ ਉਹਨਾਂ ਕਰਕੇ ਜਿਹੜੇ ਬਾਕੀ ਚੰਗੇ ਸ਼ਰੀਫ ਲੋਕ ਨੇ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ, ਕਈ ਵਾਰ ਨਫ਼ਰਤ ਦਾ ਸ਼ਿਕਾਰ ਉਹਨਾਂ ਨੂੰ ਹੋਣਾ ਪੈਂਦਾ ਆ। ਤੇ ਇਹਨਾਂ ਨੂੰ ਦੇਖੋ ਬੇਨਤੀਆਂ ਵੀ ਲੋਕ ਕਰ ਕਰ ਅੱਕ ਗਏ ਨੇ, ਤੇ ਹੁਣ ਇਹੀ ਆਖਰੀ ਇਹਨਾਂ ਦਾ ਇਲਾਜ ਇਹੀ ਆ ਵੀ ਪੁਲਿਸ ਹੀ ਸਖਤੀ ਕਰੇ ਇਹਨਾਂ ਦੇ ਖਿਲਾਫ, ਜਿਵੇਂ ਜਿਹੜੇ ਕ੍ਰਿਮੀਨਲ ਚਾਰਜਸ ਵੀ ਨੇ ਅਗਰ ਹੁੱਲੜਬਾਜ਼ੀ ਕਰਦੇ ਨੇ ਉਹ ਲੱਗਣੇ ਚਾਹੀਦੇ ਨੇ। ਤਾਂ ਜਦੋਂ ਫਿਰ ਸਖਤੀ ਹੋਵੇਗੀ ਤਾਂ ਕਿਤੇ ਨਾ ਕਿਤੇ ਫਰਕ ਉਸ ਚੀਜ਼ ਦਾ ਪੈਂਦਾ ਵੀ ਹੈ ਤੇ ਇਹਦੇ ਕਰਕੇ ਇੰਨਾ ਜ਼ਰੂਰ ਹੈ ਕਿ ਜਿਸ ਢੰਗ ਨਾਲ ਲਾਅ ਜਿਹੜੀ ਹੈ ਖਰਾਬ ਪਿਛਲੇ ਸਮੇਂ ਦੌਰਾਨ ਹੋਈ ਹੈ, ਤੇ ਆਉਣ ਵਾਲੇ ਸਮੇਂ ਦੌਰਾਨ ਮੈਂ ਤੁਹਾਨੂੰ ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਸੋਸ਼ਲ ਮੀਡੀਆ ਤੇ ਵੀ ਕੁਝ ਤਾਕਤਾਂ ਦਾ ਜੋਰ ਲੱਗਾ ਹੋਇਆ ਵੀ ਨਫ਼ਰਤੀ ਪ੍ਰਚਾਰ ਨੂੰ ਇਸ ਢੰਗ ਨਾਲ ਵਧਾਉਣ ਬਾਬਤ।
ਜੀ। ਜੀ।
ਸੋ ਜ਼ਰੂਰੀ ਹੈ ਕਿ ਇਹ ਚੀਜ਼ਾਂ ਹੈਪਨ ਨਾ ਹੋਣ, ਕੱਲ੍ਹ ਨੂੰ ਲੜਾਈ ਝਗੜਾ ਕੋਈ ਹਿੰਸਕ ਤੌਰ ਤੇ ਨਾ ਇਹੋ ਜਿਹੀ ਕੋਈ ਵਾਰਦਾਤ ਹੋ ਜਾਏ, ਤਾਂ ਇਸ ਬਾਬਤ ਜਿਹੜਾ ਆ ਇਹ ਪੁਲਿਸ ਪ੍ਰਸ਼ਾਸਨ ਨੂੰ ਸਰਗਰਮ ਹੋਣ ਦੀ ਲੋੜ ਹੈ।
ਜੀ। ਜੀ।
ਤਾਂ ਤੁਸੀਂ ਇਹ ਦੇਖੋ ਕਿ ਜਿਹੜਾ ਪੀਲ ਰੀਜਨ ਦਾ ਬਜਟ ਹੈ ਨਾ, ਉਹਦਾ 20% ਜਿਹੜਾ ਆ ਉਹ ਸਿਰਫ ਪੁਲਿਸ ਦੇ ਉੱਪਰ ਲੱਗਦਾ ਆ, ਤੇ ਐਜੂਕੇਸ਼ਨ ਹੈਲਥ ਕੇਅਰ ਲਈ ਬਜਟ ਕਾਫੀ ਘੱਟ ਜਾਂਦਾ। ਸੋ ਇਹ ਚੀਜ਼ਾਂ ਹੋਣੀਆਂ ਤਾਂ ਨਹੀਂ ਚਾਹੀਦੀਆਂ ਸੀਗੀਆਂ, ਜ਼ਿਆਦਾ ਬਜਟ ਸਿੱਖਿਆ ਲਈ ਹੈਲਥ ਕੇਅਰ ਲਈ ਲੱਗਣਾ ਚਾਹੀਦਾ ਸੀਗਾ, ਪਰ ਜਿਹੜਾ ਇਹ ਇਸ ਤਰੀਕੇ ਦੇ ਜਿਹੜੇ ਲੋਕ ਨੇ ਇਹਨਾਂ ਕਰਕੇ ਜਿਹੜਾ ਫਿਰ ਟੈਕਸ ਪੇਅਰ ਦਾ ਵੀ ਵੱਡਾ ਜਿਹੜਾ ਪੈਸਾ ਆ ਉਹ ਪੁਲਿਸ ਪ੍ਰਸ਼ਾਸਨ ਦੇ ਉੱਪਰ ਹੀ ਖਰਚਣਾ ਪੈਂਦਾ ਆ, ਜਦੋਂ ਕਿ ਖਰਚਣਾ ਉਹ ਹੋਰ ਜਗ੍ਹਾ ਚਾਹੀਦਾ ਸੀਗਾ।
ਜੀ। ਜੀ।
ਪਰ ਇਹ ਹਾਲਾਤ ਵਧੀਆ ਹੋ ਜਾਣ ਤਾਂ ਫਿਰ ਸਿਟੀ ਵੀ ਸੁੱਖ ਦਾ ਸਾਹ ਲਵੇ, ਤਾਂ ਹੋਰ ਕੰਮਾਂ ਵੱਲ ਉਹਨਾਂ ਦਾ ਧਿਆਨ ਵੀ ਜਾਵੇ। ਜੀ।
ਧੰਨਵਾਦ ਪ੍ਰਣ ਸਾਹਿਬ, ਬਹੁਤ ਬਹੁਤ ਧੰਨਵਾਦ। ਕੱਲੀ ਕੱਲੀ ਖਬਰ ਡਿਟੇਲ ਦੇ ਵਿੱਚ ਸਾਂਝੀ।